ਤਾਂ ਬਿਮਾਰੀ ਬਈ ਮੈਨੂੰ ਸੱਦ ਲਿਓ ਉਹਦੇ ਵੀ, ਜੇ ਪਨੀਰੀ ਬਚ ਗਈ ਮੈਨੂੰ ਸੱਦ ਲਿਓ, ਜੇ ਝਾੜ ਘਟ ਗਿਆ ਮੈਨੂੰ ਸੱਦ ਲਿਓ, ਫਿਰ ਇਹ ਛੇਤਾ ਵੀ ਲਾ ਦੋ ਤਾਂ ਵੀ ਘਟ ਜਾ, ਮੈਂ ਜ਼ਿੰਮੇਵਾਰ।
ਹਾਂ, ਲਓ ਜੀ, ਲਓ ਜੀ, ਠੀਕ ਹੈ। ਲਓ ਵੀ, ਇੰਨੀਆਂ ਗਰੰਟੀਆਂ ਕੰਪਨੀ ਤੋਂ ਹਟ ਕੇ ਆਪਦੇ ਵੱਲੋਂ ਦੇਈ ਜਾਂਦੇ ਆ।
ਮੈਂ ਨਾ ਪੁੱਛਣ ਲਾ ਬੈਠਾ ਦੋ ਕਿੱਲੇ ਇੱਕ ਵਾਰੀ ਮੈਂ ਦਿੱਤੀ ਗਾਰੰਟੀ, ਇਹ ਥੋੜੀ ਤੇ ਕੋਈ ਗਾਰੰਟੀ ਨਹੀਂ ਹੈਗੀ ਵੀ ਤੁਸੀਂ ਤਾਂ ਕੋਈ ਬੰਦਾ ਨਹੀਂ ਕਹਿ ਸਕਦਾ ਵੀ ਨੰਬਰਦਾਰ ਨੇ ਹੋਰ ਵੀ ਲਾਇਆ ਦੋ ਸੌ ਬਾਰਾਂ ਤੋਂ ਬਿਨਾਂ, ਇਹ ਆਪਣੀ ਗਾਰੰਟੀ ਹੈ।
ਹਾਂ, ਸਹੀ ਗੱਲ ਆ। ਅੱਛਾ, ਲਓ ਜੀ, ਪਿੰਡ ਜਾ ਕੇ ਪੁੱਛ ਸਕਦੇ ਹੋ।
ਹਾਂ, ਪਿੰਡ ਸਮਾਗ ਹੈ, ਬਿੰਦਰ ਨੰਬਰਦਾਰ ਮੇਰਾ ਨਾਂ, ਜਿਹੜਾ ਮਰਜ਼ੀ ਬੰਦਾ ਪਿੰਡ ਚੋਂ ਪੁੱਛ ਲੈ ਵੀ ਇਹਨੇ ਹੋਰ ਵੀ ਲਾਇਆ, ਜੇ ਆਹ ਤਾਂ ਲਾਇਆ ਮੈਂ ਦੇਣਦਾਰ।
ਹਾਂ, ਸਮਾਗ ਜੀ। ਹੂੰ ਹੂੰ
ਹੁਣ ਵੀ ਮਾਖੀ ਜਾਂਦਾ ਮੈਂ ਦੋ ਸੌ ਬਾਰਾਂ, ਹਜੇ ਮੈਨੂੰ ਹੋਰ ਵੀ ਵਿਖਾਉਂਦੇ ਸੀ, ਮੈਂ ਕਿਹਾ ਮੈਂ ਤਾਂ ਉਹ ਵੀ ਲਾਊਂ।
ਹੂੰ ਉਹੀ ਲਾਓ। ਸਤਿ ਸ਼੍ਰੀ ਅਕਾਲ ਜੀ, ਅੱਜ ਖੜੇ ਹਾਂ ਪੰਜਾਬ ਸੀਡ ਕੰਪਨੀ ਗਿੱਦੜਬਾਹਾ ਦੇ ਖੋਜ ਕੇਂਦਰ ਵਿੱਚ। ਇੱਥੇ ਖੋਜ ਹੁੰਦੀ ਹੈ ਵੈਰਾਈਟੀਆਂ ਦੀ ਤੇ ਨਾਲ ਸਾਡੇ ਬਾਈ ਅਰਸ਼ ਦੀ ਪੂਰੀ ਜਾਣਕਾਰੀ ਇਹ ਦੇਣਗੇ। ਤੇ ਇਹਨਾਂ ਦੀਆਂ ਵੈਰਾਈਟੀਆਂ ਤੁਹਾਡੀ ਜ਼ਬਾਨ ਦੇ ਉੱਤੇ ਪਹਿਲਾਂ ਹੀ ਚੜ੍ਹੀਆਂ, ਇਕੱਲੇ ਪੰਜਾਬ ਦੇ ਵਿੱਚ ਨਹੀਂ, ਹੋਰ ਵੀ ਕਾਫੀ ਸਟੇਟਾਂ ਦੇ ਵਿੱਚ। ਬਾਈ ਇੱਕ ਝੋਨੇ ਦੀ ਵੈਰਾਈਟੀ ਸੀ ਦੋ ਸੌ ਬਾਰਾਂ ਸੀਗੀ ਜੀ।
ਹਾਂਜੀ ਬਈ।
ਤੇ ਇੱਥੇ ਬਾਈ ਆਪਾਂ ਅਰਸ਼ ਦੀ ਗੱਲ ਕਰੀਏ ਤਾਂ ਕਿੰਨੀਆਂ ਵੈਰਾਈਟੀਆਂ ਲੱਗੀਆਂ ਹੋਈਆਂ ਟੋਟਲ? ਇਹ
ਇਹ ਬਈ ਆਪਣੇ ਕੋਲ ਛੇ ਸੌ ਬਾਨਵੇਂ ਪਲੋਟ ਹੈ, ਹਰੇਕ ਪਲੋਟ 'ਚ ਸਿੰਗਲ ਵੈਰਾਈਟੀ ਆ ਬਈ। ਟੋਟਲ ਛੇ ਸੌ ਬਾਨਵੇਂ ਵੈਰਾਈਟੀਆਂ ਆਪਣੇ ਕੋਲ।
ਛੇ ਸੌ ਬਾਨਵੇਂ ਵੈਰਾਈਟੀਆਂ ਲੱਗੀਆਂ ਹੋਈਆਂ। ਕਿੰਨੇ ਕਿੰਨੀ ਜਗ੍ਹਾ ਦੇ ਵਿੱਚ ਲੱਗੀਆਂ ਹੋਈਆਂ?
ਇਹ ਬਈ ਆਪਣੇ ਕੋਲ ਦੋ ਏਕੜ 'ਚ, ਦੋ ਕਿੱਲਿਆਂ 'ਚ।
ਦੋ ਦੋ ਏਕੜ ਦੇ ਵਿੱਚ।
ਹਾਂਜੀ
ਬਾਈ ਇੱਕ ਮੈਂ ਸਵਾਲ ਪੁੱਛਦਾ ਵੀ ਦੋ ਏਕੜ ਦੇ ਵਿੱਚ ਤੁਹਾਡੇ ਕੋਲ ਵੈਰਾਈਟੀਆਂ ਲੱਗੀਆਂ ਹੋਈਆਂ ਛੇ ਸੌ ਬਾਨਵੇਂ, ਠੀਕ ਆ, ਤੇ ਫਿਰ ਪੂਰੇ ਪੰਜਾਬ ਹਰਿਆਣਾ ਦੇ ਵਿੱਚ ਸੀਡ ਕਿਵੇਂ ਪੂਰਾ ਕਰਦੇ ਹੋ?
ਹਾਂਜੀ
ਇਹ ਤਾਂ ਛੋਟੇ ਛੋਟੇ ਪਲਾਟ ਹੀ ਆ ਤੁਹਾਡੇ।
ਬਈ ਇਹ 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 ਬਈ ਹਜੇ ਇਹਦਾ ਕੰਮ ਰਿਸਰਚ 'ਚ ਹੈ, ਹਜੇ ਚਾਰ ਪੰਜ ਸਾਲ ਇੱਥੇ ਹੀ ਰਹੂਗੀ ਬਈ। ਦੋ ਦੋ ਹਾਂ ਦੋ ਤਿੰਨ ਸਾਲ ਇਹ 'ਤੇ ਸਾਨੂੰ ਕੰਮ ਕਰਦੇ ਨੂੰ ਹੋ ਗਿਆ।
ਅੱਛਾ, ਇੱਥੇ ਹੀ ਰਹਿਣੀ ਆ ਜੀ।
ਹਜੇ ਇਹ 'ਤੇ ਐ ਨਹੀਂ ਪਤਾ ਪੰਜ ਲੱਗ ਜਾਣ, ਛੇ ਲੱਗ ਜਾਣ, ਸੱਤ ਲੱਗ ਜਾਣ।
ਠੀਕ ਹੈ ਜੀ।
ਉਹ ਤੋਂ ਬਾਅਦ ਜਿਹੜੀਆਂ ਸਾਨੂੰ ਇਹਨਾਂ 'ਚੋਂ ਵਧੀਆ ਲੱਗਣਗੀਆਂ, ਉਹਨਾਂ ਨੂੰ ਅਸੀਂ ਅੱਗੇ ਬੀਜ ਤਿਆਰ ਕਰਾਂਗੇ ਇਹਨਾਂ 'ਚੋਂ।
ਇਹਦੀ ਬਾਈ ਵਿਧੀ ਕੀ ਆ ਸੀਡ ਤਿਆਰ ਕਰਨ ਦੀ? ਜਿਵੇਂ ਹੁਣ ਤੁਸੀਂ ਆਹ ਸਪੇਸ ਛੱਡ ਰੱਖੀ ਆ, ਇੱਧਰ ਵੀ ਜਗ੍ਹਾ, ਇੱਧਰ ਵੀ ਜਗ੍ਹਾ, ਇੱਧਰ ਵੀ ਜਗ੍ਹਾ, ਥੋੜ੍ਹੀ ਥੋੜ੍ਹੀ ਜਗ੍ਹਾ ਦੇ ਵਿੱਚ ਲਾਏ ਹੋਏ ਆ
ਇਹ ਤਾਂ ਬਈ ਵਿਚਾਲੇ ਤਾਂ ਆਪਾਂ ਕੀ ਕੋਈ ਚੀਜ਼ ਨੋਟ ਕਰਨੀ ਆਪਾਂ ਜਾਂ ਤੋਰਾ ਫੇਰੇ ਕਰਨ ਵਾਸਤੇ ਛੱਡ ਦਿੰਦੇ ਹਾਂ।
ਜੀ।
ਜਿਹੜੀ ਆ ਵਿਚਾਲੇ ਵੈਰਾਈਟੀਆਂ ਦੇ ਥਾਂ ਆਉਂਦੀ ਹੈ, ਇਹ ਤਾਂ ਆਪਾਂ ਨੂੰ ਮੇਨ ਕਿ ਮਿਕਸਿੰਗ ਨਾ ਹੋਵੇ ਕਿ ਜਦੋਂ ਆਪਣੀ ਕਣਕ ਪੱਕੂਗੀ ਇਹਨੂੰ ਆਪਾਂ ਵੱਢਾਂਗੇ ਆਪਾਂ, ਕਿਉਂਕਿ ਵਢਾਈ ਸਾਰੀ ਹੱਥ ਨਾਲ ਹੋਊਗੀ।
ਅੱਛਾ, ਹੂੰ, ਹੱਥਾਂ ਨਾਲ ਹੋਣੀ ਆ।
ਹਾਂ, ਅਤੇ ਇਹਦੇ 'ਚ ਆਪਾਂ ਚੀਜ਼ਾਂ ਨੋਟ ਕਰਨੀਆਂ ਹੁੰਦੀਆਂ, ਕੋਈ ਝੰਡੇ ਪੱਤੇ ਦੀ ਲੰਬਾਈ ਹੋ ਗਈ, ਡੰਡੀ ਦੀ ਮੋਟਾਪਾ ਹੋ ਗਿਆ, ਅਤੇ ਜਾਂ ਇਹ 'ਚ ਦਾਣੇ ਕਿੰਨੇ ਹੋ ਗਏ ਆਪਣੇ, ਅਤੇ ਥੱਲੋਂ ਕਿੰਨੀਆਂ ਬੱਲੀਆਂ ਇਹਦੇ ਵਿੱਚ, ਸਾਰਾ ਉਹ ਚੀਜ਼ਾਂ ਚੈੱਕ ਕਰਨੀਆਂ ਤਾਂ ਆਪਾਂ ਨੂੰ ਥਾਂ ਛੱਡਣਾ ਪੈਂਦਾ।
ਹੂੰ ਹੂੰ ਹੂੰ,
ਫਿਰ ਫਿਰ ਉਹ ਹਰੇਕ ਅੱਡੋ ਅੱਡੀ, ਹਰੇਕ ਦੇ ਅੱਡੋ ਅੱਡੀ ਕਰੈਕਟਰ ਹੁੰਦੇ ਆ।
ਠੀਕ ਆ। ਤੇ ਇਹਨਾਂ ਦੇ ਬਈ ਪਾਣੀ ਦਾ ਜਾਂ ਖਾਦਾਂ ਦਾ ਉਹ ਫਿਰ ਵੱਖ-ਵੱਖ ਹੁੰਦੀਆਂ
ਹਾਂ ਵੀ ਪਾਣੀ ਦਾ ਇਹ 'ਚ ਵੱਖ ਵੱਖ ਕਰਦੇ ਹਾਂ ਆਪਾਂ, ਜਿਵੇਂ ਆਪਣੇ ਛੇ ਸੌ ਬਾਨਵੇਂ ਵੈਰਾਈਟੀਆਂ ਤਿੰਨ ਪਲੋਟਾਂ 'ਚ ਲੱਗੀਆਂ ਹੋਈਆਂ, ਹਰੇਕ ਪਲੋਟ 'ਚ ਪਾਣੀ ਦਾ ਅੱਡੋ ਅੱਡੀ ਹੁੰਦਾ, ਕਿਸੇ 'ਚ ਵੱਧ ਲੱਗਦਾ, ਕਿਸੇ 'ਚ ਘੱਟ ਲੱਗਦਾ।
ਜੀ? ਕਿਸੇ 'ਚ ਘੱਟ ਲੱਗਦਾ।
ਹਾਂਜੀ
ਤੇ ਆਹ ਜ ਬਈ ਜਿਹੜੇ ਬੋਰਡ ਲੱਗੇ ਹੋਏ ਆ, ਇਹ ਕਾਹਦੇ ਆ ਇਹ?
ਹਾਂਜੀ। ਇਹ ਬਈ ਇਹ ਕੋਡ ਵਰਡ ਆ ਵੀ ਵੈਰਾਈਟੀਆਂ ਦੇ, ਜੀ ਐਸ ਜਰਮਪਲਾਜ਼ਮ ਬਾਈ ਤੇਈ ਨੱਬੇ ਤਰਤਾਲੀ।
ਮਤਲਬ ਵੀ ਕੋਈ ਆਪਾਂ ਕਹਿ ਸਕਦੇ ਹਾਂ ਟੈਂਪਰੇਰੀ ਨੰਬਰ ਹੈ ਇਹਨਾਂ ਦੇ, ਕੋਡ ਆ।
ਇਹ ਟੈਂਪਰੇਰੀ ਕੋਡ ਆ ਬਈ, ਇਹ ਤੋਂ ਬਾਅਦ ਬਦਲੂਗਾ।
ਉਸ ਤੋਂ ਬਾਅਦ ਰਜਿਸਟਰਡ ਹੋਣਾਗਾ, ਪਾਸ ਹੋਣੀ ਹੈ ਵੈਰਾਈਟੀ ਤੁਹਾਡੀ, ਹੈ ਨਾ, ਫੇਰ ਜਾ ਕੇ ਤੁਸੀਂ ਉਹਨੂੰ ਮਨ ਏਰੀਏ ਦੇ ਵਿੱਚ ਦੇ ਸਕਦੇ ਜੀ।
ਹਾਂਜੀ ਹਾਂ ਬਈ, ਉਹ ਸਾਰਾ ਅੱਗੇ ਪ੍ਰੋਸੈਸ ਸ਼ੁਰੂ ਹੋਊਗਾ ਜਦੋਂ ਇਹ ਤੋਂ ਬਾਅਦ ਸਿਲੈਕਟ ਕਰਾਂਗੇ ਇਹਨਾਂ 'ਚੋਂ ਕੋਈ।
ਜੀ। ਤੇ ਬਾਈ ਹੁਣ ਦੀਆਂ ਜਿਹੜੀਆਂ ਵੈਰਾਈਟੀਆਂ ਤੁਹਾਡੀਆਂ ਸਕਸੈਸ ਵੈਰਾਈਟੀਆਂ ਕਿਹੜੀਆਂ ਇਹ ਤੋਂ ਪਹਿਲਾਂ ਜਿਹੜੀਆਂ ਤੁਹਾਡੇ ਖੋਜ ਕੇਂਦਰ ਦੇ ਵਿੱਚੋਂ ਨਿਕਲ ਚੁੱਕੀਆਂ
ਬਈ ਆਪਣੇ ਕੋਲ ਜਿਵੇਂ ਰਕਸ਼ਾ ਆਪਣੀ ਨੌ ਸੌ ਨੜਿਨਵੇਂ ਹੈ, ਜਿਹੜੀ ਬਾਹਰ ਮਾਰਕੀਟ 'ਚ ਆਪਣੀ ਚੱਲਦੀ ਹੈ, ਉਹ ਆਪਣੇ ਸਾਹਮਣੇ ਲੱਗੀ ਵੀ ਹੈ।
ਜੀ? ਅੱਛਾ, ਇੱਧਰਲੀ ਸਾਈਡ ਉਹ ਵੀ ਮਿੱਤਰੋ ਦਿਖਾਵਾਂਗੇ ਤੁਹਾਨੂੰ।
ਹਾਂਜੀ।
ਉਹਦਾ ਬਾਈ ਕੀ ਝਾੜ ਰਿਹਾ?
ਝਾੜ ਬਈ ਉਹਦਾ ਸੱਤਰ ਪਲੱਸ ਰਿਹਾ ਬਈ।
ਸੱਤਰ ਪਲੱਸ। ਕਿੰਨਾ ਸਮਾਂ ਲੱਗ ਗਿਆ ਉਹਨੂੰ ਪਾਸ ਕਰਾਉਣ, ਮੈਨੂੰ ਇੱਥੋਂ ਤੱਕ ਪਹੁੰਚਣ ਦੇ?
ਪਹੁੰਚਣ 'ਚ ਬਈ ਉਹਨੂੰ ਛੇ ਸੱਤ ਸਾਲ ਇੱਥੇ ਸਾਨੂੰ ਖੋਜ ਕੇਂਦਰ 'ਚ ਲੱਗ ਜਾਂਦੇ।
ਛੇ ਸੱਤ ਸਾਲ ਲੱਗ ਜਾਂਦੇ ਆ।
ਹਾਂਜੀ
ਬੜਾ ਟਾਈਮ ਬਹੁਤ ਲੈ ਜਾਂਦੀ ਹੈ ਵੈਰਾਈਟੀ।
ਟਾਈਮ ਲੱਗ ਜਾਂਦਾ ਬਈ, ਫਿਰ ਚੰਗੀ ਚੀਜ਼ ਦੇਣੀ ਹੈ, ਫਿਰ ਟਾਈਮ ਲੱਗਦਾ ਉਹ ਚੀਜ਼।
ਜੀ ਜੀ ਬਿਲਕੁਲ ਵੀ। ਅਤੇ ਦੁਬਾਰਾ ਦੱਸ ਦਈਏ, ਗਿੱਦੜਬਾਹੇ ਦੇ ਵਿੱਚ ਖੜ੍ਹੇ ਹਾਂ ਪੰਜਾਬ ਸੀਡ ਕੰਪਨੀ। ਅਤੇ ਆ ਜਾਓ ਬਾਈ, ਆਪਾਂ ਚੱਲਦੇ ਹਾਂ, ਨਾਲ ਨਾਲ ਦਿਖਾਈ ਜਾਂਦੇ ਹਾਂ।
ਚਲੋ
ਅਤੇ ਇੱਥੇ ਬਾਈ ਫਿਰ ਕਿੰਨੇ ਕੁ ਤੁਸੀਂ ਬੰਦੇ ਦੇਖ ਰੇਖ ਕਰਦੇ ਹੋਗੇ ਜਿਹੜੇ ਖੋਜ ਕਰਦੇ ਆ ਬੰਦੇ?
ਬਈ, ਇੱਥੇ ਛੇ ਸੌ ਸੱਤ ਜਾਣੇ ਆ ਬਈ, ਕਿਉਂਕਿ ਹਰੇਕ ਲੇਬਰ ਦੀ ਵੱਸ ਦਾ ਗੱਲ ਨਹੀਂ ਹੈ ਇਹਦੇ ਵਿੱਚ ਕੰਮ ਕਰਨਾ।
ਜੀ।
ਪਹਿਲਾਂ ਟ੍ਰੇਨਿੰਗ ਦੇਣੀ ਪੈਂਦੀ ਜੇ ਆਪਾਂ ਲੇਬਰ ਵੀ ਲਾਉਣੇ ਆ ਉਹ, ਕਿਉਂਕਿ ਚੀਜ਼ਾਂ ਵਿੱਚ ਬਹੁਤ ਬਰੀਕੀ ਕੰਮ ਕਰਨ ਵਾਲੇ ਹੁੰਦੇ ਆ।
ਹੂੰ। ਇੱਕ ਬਾਈ ਆਹ ਚੀਜ਼ ਦੱਸੋ, ਆਹ ਕੀ ਲੱਗੇ ਹੋਏ ਆ ਇਹਨਾਂ ਦੇ?
ਇਹ ਬਈ ਹਰੇਕ ਵੈਰਾਈਟੀ 'ਚੋਂ ਨਾ ਆਪਾਂ ਦਸ ਦਸ ਬੂਟੇ ਸਿਲੈਕਟ ਕਰਨੇ ਹੁੰਦੇ ਆ।
ਅੱਛਾ
ਫਿਰ ਦਸ ਬੂਟੇ ਆਪਾਂ ਸਿਲੈਕਟ ਕਰਕੇ ਉਹਨਾਂ ਦੇ ਡਾਟਾ ਲੈਣਾ ਹੁੰਦਾ।
ਜੀ।
ਡਾਟੇ 'ਚ ਆਪਾਂ ਕੀ ਕਰਦੇ ਹਾਂ, ਬੱਲੀਆਂ ਸਾਈਜ਼ ਲੈ ਲਿਆ, ਬੱਲੀ 'ਚ ਕਿੰਨੇ ਦਾਣੇ ਹੋ ਗਏ, ਝੰਡੇ ਪੱਤੇ ਦੀ ਲੰਬਾਈ ਚੌੜਾਈ ਹੋ ਗਈ ਅਤੇ ਥੱਲੋਂ ਹੋਰ ਇਹਦੀ ਹਾਈਟ ਹੋ ਗਈ ਸਾਰੀ।
ਹੂੰ। ਕਿੰਨੇ ਦਾਣੇ ਹੋ ਗਏ ਜੀ।
ਉਹ ਦਸ ਲੈ ਕੇ ਦਸਾਂ ਦੀ ਫਿਰ ਐਵਰੇਜ ਕੱਢਦੇ ਹਾਂ ਆਪਾਂ, ਕਿਉਂਕਿ ਜੇ ਹੁਣ ਆਪਾਂ ਇੱਕ ਬੂਟੇ 'ਚ ਹੀ ਕੱਢਾਂਗੇ ਉਹ ਉਹ ਉਨੀ ਨਹੀਂ ਆਉਂਦੀ, ਕੋਈ ਵਿੱਚ ਮਾੜਾ ਬੂਟਾ ਵੀ ਆਉਂਦਾ, ਕੋਈ ਚੰਗਾ ਵੀ ਆਉਂਦਾ, ਤਾਂ ਆਪਾਂ ਦਸ ਲੈ ਲੈਂਦੇ ਵਿੱਚੋਂ।
ਹੂੰ। ਬਾਈ ਖੋਜ ਕੇਂਦਰ ਦੇ ਵਿੱਚ ਇਹ ਵੀ ਦੱਸੋ ਵੀ ਇਹਦੇ ਵਿੱਚ ਜਿਹੜੇ ਪੈਸਟੀਸਾਈਡ ਸਪਰੇਹਾਂ ਜਾਂ ਰੇਹਾਂ ਉਹ ਵੀ ਯੂਜ ਹੁੰਦੀਆਂ ਇੱਥੇ?
ਹਾਂਜੀ, ਯੂਜ਼ ਉਹ ਚੀਜ਼ਾਂ ਹੁੰਦੀਆਂ ਬਈ, ਇਹ ਆਪਾਂ ਜ਼ਿਆਦਾ ਚੈੱਕ ਆਪਾਂ ਕਰਦੇ ਹਾਂ, ਜਿਵੇਂ ਕੋਈ ਵਾਇਰਸ ਦੀ ਬਿਮਾਰੀ ਹੋਵੇ ਜਾਂ ਕੋਈ ਫੰਗਸ ਦੀ ਬਿਮਾਰੀ ਹੋਵੇ, ਉਹ ਚੀਜ਼ਾਂ ਵੀ ਚੈੱਕ ਹੁੰਦੀਆਂ।
ਜੀ ਹਾਂ, ਵੀ ਉਹ ਪਤਾ ਲੱਗਦਾ ਵੀ ਪਹਿਲਾਂ ਕਦੋਂ ਆਉਂਦੀ ਆ ਕਿਹੜੀ ਤੇ ਕਦੋਂ ਕਿਹੜੀ ਬਿਮਾਰੀ ਆਉਂਦੀ ਆ, ਘੱਟ ਆਉਂਦੀ ਆ ਨਾ, ਉਹ ਚੀਜ਼ ਦੇਖੀ ਜਾਂਦੀ ਆ।
ਹਾਂ, ਕਿਹੜੀ 'ਤੇ ਆਉਂਦੀ, ਕਿਸੇ 'ਤੇ ਜ਼ਿਆਦਾ ਆਉਂਦੀ, ਕਿਸੇ 'ਤੇ ਘੱਟ ਆਉਂਦੀ।
ਤੇ ਆਜੋ ਤੁਹਾਨੂੰ ਦਿਖਾ ਦਈਏ ਅੱਗੇ ਵੀ ਛੇ ਸੌ ਬਾਨਵੇਂ ਬਾਈ ਦੋ ਕਿੱਲਿਆਂ ਦੇ ਵਿੱਚ ਕਿਹਾ ਸੀਗਾ ਇਹ ਲੱਗੀ ਹੋਈ ਆ, ਦੋ ਕਿੱਲਿਆਂ ਦੇ ਵਿੱਚ ਲੱਗੀ ਹੋਈ।
ਹਾਂ ਬਈ,
ਤੇ ਦੂਜੀਆਂ ਵੈਰਾਈਟੀਆਂ ਵੱਲ ਆਪਾਂ ਝਾਕ ਮਾਰੀਏ।
ਚਲੋ ਜੀ।
ਇੱਕ ਬਾਈ ਅਰਸ਼ਦੀਪ ਐਂ ਦੱਸੋ ਵੀ ਕਣਕ ਤੋਂ ਝੋਨੇ ਤੋਂ ਇਲਾਵਾ ਹਨਾ ਹੋਰ ਕਿਹੜੀਆਂ ਕਿਹੜੀਆਂ ਫਸਲਾਂ ਦੇ ਉੱਤੇ ਮਨ ਤੁਹਾਡੀ ਜਿਹੜੀ ਕੰਪਨੀ ਆ ਖੋਜ ਕਰਦੀ ਆ?
ਹਾਂਜੀ ਹਾਂਜੀ ਬਈ, ਆਪਾਂ ਸਰ੍ਹੋਂ 'ਤੇ ਵੀ ਆਪਣੀ ਖੋਜ ਚੱਲਦੀ, ਸਰ੍ਹੋਂ ਦੀਆਂ ਵੈਰਾਈਟੀਆਂ ਵੀ ਆਪਣੀਆਂ ਰਿਲੀਜ਼ ਹੋਈਆਂ ਵੀਆਂ। ਮ ਇਨ ਸਿਕਸ ਪੀ ਸਿਕਸ ਆਉਂਦੀ ਬਈ ਸਾਡੀ ਇੱਕ ਬਹੁਤ ਵਧੀਆ ਵੈਰਾਈਟੀ।
ਅੱਛਾ, ਕਿਹੜੀਆਂ ਕਿਹੜੀਆਂ ਵੈਰਾਈਟੀਆਂ ਉਹਦੇ ਵੀ ਆਪਾਂ ਜਾਣਕਾਰੀ ਦੇ ਦਈਏ। ਠੀਕ।
ਬਾਕੀ ਜਿਵੇਂ ਹੁਣ ਸਾਡੇ ਕੋਲ ਇੱਥੇ ਇੱਕੀ ਵੈਰਾਈਟੀਆਂ ਸਰ੍ਹੋਂ ਦੀਆਂ ਚੱਲ ਰਹੀਆਂ, ਜਿਹਨਾਂ 'ਤੇ ਰਿਸਰਚ ਰਿਸਰਚ 'ਤੇ ਆ ਉਹ ਜੀ।
ਅੱਛਾ, ਇੱਕੀ ਵੈਰਾਈਟੀਆਂ ਅੱਗੇ ਚੱਲ ਰਹੀਆਂ ਰਿਸਰਚ ਦਿਓ, ਐ ਨਹੀਂ ਪਤਾ ਵੀ ਪੰਜ ਛੇ ਸਾਲ ਤੱਕ ਦਿਓ,
ਹਾਂਜੀ, ਹਾਂ, ਉਹ ਕੀ ਪਤਾ ਉਹਨਾਂ 'ਚ ਇੱਕ ਹੀ ਅੱਗੇ ਜਾਵੇ ਜੀ।
ਇੱਕੋ ਹੀ ਅੱਗੇ ਜਾਵੇ ਹਨਾ
ਹਾਂਜੀ, ਬਾਕੀ ਜਿਵੇਂ ਆਪਣੇ ਹਰੇ ਚਾਰੇ ਦੀਆਂ ਸ ਮੱਕੀ ਹੋ ਗਈ, ਜਵਾਰ ਹੋ ਗਈਆਂ, ਸਾਰੀਆਂ 'ਤੇ ਕੰਮ ਚੱਲਦਾ ਆਪਣਾ, ਸਬਜ਼ੀਆਂ 'ਤੇ ਵੀ ਚੱਲਦਾ।
ਜੀ। ਸਬਜ਼ੀਆਂ ਦੀ, ਹਰੇ ਚਾਰੇ ਸਾਰੇ ਹੋ ਜਾਂਦੇ ਆ।
ਹਾਂਜੀ
ਅਤੇ ਉਹਨਾਂ ਦੇ ਵੀ ਚਲੋ ਤੁਹਾਡੇ ਨਾਲ ਕੰਟੈਕਟ ਕਰਕੇ ਨੰਬਰ ਵੀ ਪਾਇਆ ਹੋਊਗਾ, ਤੁਸੀਂ ਉੱਥੇ ਸੰਪਰਕ ਕਰਕੇ ਹਰੇ ਚਾਰੇ ਦੀਆਂ, ਮੱਕੀ ਦੀਆਂ, ਸਰ੍ਹੋਂ ਦੀਆਂ, ਕੋਈ ਵੀ ਤੇਲ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਬੀਜ ਲੈਣਾ ਤਾਂ ਉਹ 'ਤੇ ਸੰਪਰਕ ਕਰ ਸਕਦੇ ਹੋ।
ਹਾਂਜੀ,
ਅਤੇ ਬਾਕੀ ਨਾਲ ਨਾਲ ਤੁਹਾਨੂੰ ਜਿਹੜੀ ਇਹਨਾਂ ਦੀਆਂ ਸਕਸੈਸ ਵੈਰਾਈਟੀਆਂ ਜਿਹੜੀਆਂ ਮਾਰਕੀਟ ਦੇ ਵਿੱਚ ਮਿਲ ਰਹੀਆਂ ਹੁਣ, ਅਤੇ ਉਹਨਾਂ ਬਾਰੇ ਵੀ ਆਪਾਂ ਦਿਖਾ ਦਈਏ ਬਾਈ, ਆਪਾਂ ਨਾਲੇ ਝਾੜ ਬਾਰੇ ਗੱਲ ਕਰੀਏ, ਕੀ ਹਾਈਟ ਆ ਉਹਨਾਂ ਦੀ।
ਚਲੋ।
ਇਹਦੇ ਬਾਰੇ ਦੱਸੋ ਬਾਈ ਅਰਸ਼ਦੀਪ, ਇਹ ਤੁਹਾਡੀ ਕਿਹੜੀ ਵੈਰਾਈਟੀ ਆ ਅਤੇ ਕਿੰਨੀਆਂ ਤੁਸੀਂ ਵੈਰਾਈਟੀਆਂ ਦੇ ਵਿੱਚ ਇਹਨੂੰ ਪਾਸ ਮੰਨਿਆ?
ਇਹ ਵੀ ਪਿਛਲੇ ਸਾਲ ਆਪਣੇ ਇੱਥੇ ਕਣਕ ਦੀਆਂ ਦੋ ਸੌ ਬਿਆਸੀ ਵੈਰਾਈਟੀਆਂ 'ਤੇ ਕੰਮ ਹੋ ਰਿਹਾ ਹੁੰਦਾ ਸੀਗਾ।
ਦੋ ਸੌ ਬਿਆਸੀ ਵੈਰਾਈਟੀਆਂ 'ਤੇ ਕੰਮ ਹੁੰਦਾ, ਦੋ ਸੌ ਬਿਆਸੀ ਦੇ ਵਿੱਚੋਂ ਇਹ
ਹਾਂਜੀ, ਦੋ ਸੌ ਬਿਆਸੀ 'ਚੋਂ ਆਪਾਂ ਤਿੰਨਾਂ ਨੂੰ ਅੱਗੇ ਲੈ ਕੇ ਆਏ ਹਾਂ।
ਤਿੰਨਾਂ ਨੂੰ ਅੱਗੇ ਲੈ ਕੇ ਆਏ
ਹਾਂਜੀ, ਜਿਹੜੀਆਂ ਆਪਣੀਆਂ ਦੋ ਤਿੰਨ ਥਾਵਾਂ 'ਤੇ ਟਰਾਇਲ ਲੱਗਿਆ ਹੋਇਆ, ਅਤੇ ਇਹਨਾਂ ਨੂੰ ਅਸੀਂ ਹਜੇ ਕੋਡ ਵਰਡ ਸਾਡੇ ਚੱਲ ਰਹੀਆਂ, ਜਿਵੇਂ ਆਹ ਵੈਰਾਈਟੀ ਦਾ ਕੋਡ ਵਰਡ ਅਜੇ ਪੰਜਾਹ ਪੰਜਾਹ ਗਿਆਰਾਂ।
ਜੀ। ਪੰਜਾਹ ਗਿਆਰਾਂ।
ਹਾਂਜੀ
ਇਹਦਾ ਕੀ ਫਿਰ ਤੁਸੀਂ ਦੇਖਿਆ ਇਹਦੇ ਉੱਤੇ ਬਿਮਾਰੀ ਜਾਂ ਕੋਈ ਇਹਦਾ ਝਾੜ ਕਿੰਨਾ ਦੇਖਿਆ?
ਬਈ, ਇੱਕ ਤਾਂ ਇਹਨੂੰ ਫੰਗਸ ਫੁੰਗਸ ਦੀ ਸਾਨੂੰ ਕੋਈ ਦਿੱਕਤ ਨਹੀਂ ਆਈਗੀ।
ਅੱਛਾ, ਕੋਈ ਵੀ ਫੰਗਸ ਲਾ ਲਓ ਹੈ ਨਾ,
ਹਾਂਜੀ, ਬਾਕੀ ਹੋਰ ਫੰਗਸ ਹੋ ਗਿਆ, ਆਪਣੇ ਵਾਇਰਸ ਦੀਆਂ ਬਿਮਾਰੀਆਂ ਸਾਨੂੰ ਬਹੁਤ ਬਹੁਤ ਘੱਟ ਅਟੈਕ ਆਇਆ।
ਬਹੁਤ ਘੱਟ ਆਈਆਂ ਜੀ।
ਹਾਂਜੀ, ਕਿਤੇ ਕਿਤੇ ਮਾੜਾ ਮੋਟਾ। ਅਤੇ ਹੋਰ ਝਾੜ ਦੀ ਗੱਲ, ਇਹਦਾ ਸਤਾਈ ਤੋਂ ਅਠਾਈ ਕੁਇੰਟਲ ਅਸੀਂ ਝਾੜ ਲਿਆ ਏਕੜ ਦਾ
ਸਤਾਈ ਤੋਂ ਅਠਾਈ ਕੁਇੰਟਲ ਏਕੜ ਦਾ ਝਾੜ।
ਝਾੜ ਲਿਆ। ਹਾਂਜੀ
ਅਤੇ ਬਾਈ ਕੋਈ ਜਿਵੇਂ ਹੁਣ ਆਪਾਂ ਕਹਿੰਦੇ ਕਈ ਵੈਰਾਈਟੀਆਂ ਜ਼ਿਆਦਾ ਡਿੱਗਦੀਆਂ ਹੁੰਦੀਆਂ, ਜਾਂ ਇਹਦਾ ਫੁਟਾਰਾ ਕਿਵੇਂ ਆ?
ਹਾਂਜੀ ਇਹ ਬਈ ਡਿੱਗਣ ਦੇ ਤਾਂ ਇਹਦੀ ਹਾਈਟ ਮੀਡੀਅਮ 'ਚ ਆ ਜਾਂਦੀ ਹੈ, ਨਾ ਇਹ ਉੱਚੀ ਹੈ ਅਤੇ ਨਾ ਇਹ ਬਾਹਲੀ ਨੀਵੀਂ ਹੈ।
ਜੀ। ਨਾ ਨੀਵੀਂ ਆ,
ਹਾਂ, ਡਿੱਗਣ ਦੀ ਸਾਨੂੰ ਸਮੱਸਿਆ ਨਹੀਂ ਆਈ ਇੱਥੇ, ਤਿੰਨ ਚਾਰ ਸਾਲ ਸਾਨੂੰ ਟਰਾਇਲ 'ਤੇ ਹੋ ਗਏ, ਸਟੇਸ਼ਨ ਟਰਾਇਲ ਇੱਥੇ, ਡਿੱਗਣ ਦੀ ਸਮੱਸਿਆ ਸਾਨੂੰ ਇਹਦੇ 'ਚ ਨਹੀਂ ਆਈ।
ਠੀਕ ਹੈ। ਤੇ ਪਾਣੀ ਪੂਣੀ ਦੂਸਰੀਆਂ ਵੈਰਾਈਟੀਆਂ ਨਾਲੋਂ ਕਿਵੇਂ ਆ?
ਦੂਜੀਆਂ ਨਾਲੋਂ ਬਈ ਇੱਕ ਇੱਕ ਪਾਣੀ ਅਸੀਂ ਘੱਟ ਹੀ ਲਾਇਆ ਇਹਨੂੰ ਹਰੇਕ ਵਾਰੀ।
ਘੱਟ ਹੀ ਲਾਏ ਆ, ਠੀਕ ਆ।
ਹਾਂਜੀ, ਖਾਦ ਨੋਰਮਲ ਜਿਹੜੀ ਚੱਲਦੀ ਹੈ ਉਹੀ ਪਾਈ ਸਾਰੀ ਬਾਕੀ।
ਖਾਦ ਵਗੈਰਾ ਦਾ ਨੋਰਮਲ ਜਿਹੜੀ ਚੱਲਦੀ ਆ ਵੀ ਉਹ, ਠੀਕ ਹੈ। ਬਈ ਅਰਸ਼ਦੀਪ, ਫਿਰ ਇਹ ਮਾਰਕੀਟ ਦੇ ਵਿੱਚ ਕਦੋਂ ਆ ਜਾਊਗੀ? ਕਿਸਾਨਾਂ ਦੇ ਖੇਤਾਂ ਦੇ ਵਿੱਚ ਕਦੋਂ ਬੀਜੂਗੀ ਇਹ?
ਹਾਂਜੀ, ਇਹ ਬਈ ਹੁਣ ਅੰਡਰ ਪ੍ਰੋਸੈਸ ਚੱਲ ਅੱਗੇ ਚੱਲ ਰਹੀ ਸਾਡੀ ਵੈਰਾਈਟੀ, ਪਰ ਇਹਨੂੰ ਹਜੇ ਦੋ ਤਿੰਨ ਸਾਲ ਤੁਸੀਂ ਮੰਨ ਕੇ ਚੱਲੋ ਕਿ ਲੱਗ ਜਾਣਗੇ ਹਜੇ ਮਾਰਕੀਟ ਆਉਣ 'ਚ ਇਹਨੂੰ।
ਹਲੇ ਦੋ ਤਿੰਨ ਸਾਲ ਹੋਰ ਲੱਗਣੇ ਆ।
ਹਾਂਜੀ, ਬਹੁਤ ਕੰਡੀਸ਼ਨਾਂ 'ਤੇ ਬਈ ਬਹੁਤ ਕੰਮ ਹੁੰਦੇ ਕਰਨ ਵਾਲੇ, ਉਹ ਹਜੇ ਕਰਨੇ ਪੈਣੇ
ਇਹ ਤੋਂ ਪਹਿਲਾਂ ਵੀ ਕਾਫੀ ਟਾਈਮ ਲਾਤਾ ਤੁਸੀਂ ਫਿਰ ਇਹਨਾਂ ਤੇ।
ਟਾਈਮ ਬਈ, ਫਿਰ ਜੇ ਚੀਜ਼ 'ਤੇ ਟਾਈਮ ਲੱਗ ਜਾਂਦਾ, ਕੁਆਲਿਟੀ ਦੇਣੀ ਹੈ ਫਿਰ ਟਾਈਮ ਲੱਗ ਹੀ ਜਾਂਦਾ।
ਜੀ ਜੀ। ਇੱਕ ਬਾਈ ਹੋਰ ਰਹਿ ਗਿਆ ਸੀ ਮੇਰਾ ਕੁਐਸਚਨ ਵੀ ਆ ਜਿਹੜਾ ਛੋਟੇ ਛੋਟੇ ਲਾਇਆ, ਇਹਦੇ ਵਿੱਚ ਫਿਰ ਤੁਸੀਂ ਕਿਵੇਂ ਨਾਪਦੇ ਹੋ ਵੀ ਕਿਹੜੀ ਦਾ ਝਾੜ ਕਿਵੇਂ ਆ, ਕਿਹੜੀ ਦਾ ਕਿਵੇਂ ਆ?
ਹਾਂਜੀ, ਇਹ ਬਈ ਹੁਣ ਜਿਵੇਂ ਆਪਣੇ ਕੋਲੇ ਦੋ ਦੋ ਮੀਟਰ ਸਕੁਏਅਰ 'ਚ ਲੱਗੇ ਹੋਏ ਆ ਪਲੋਟ, ਇਹਨੂੰ ਆਪਾਂ ਇੱਕ ਮੀਟਰ ਸਕੁਏਅਰ 'ਚ ਆਪਾਂ ਜਿੰਨੇ ਬੂਟੇ ਹੋਣਗੇ ਉਹਨੂੰ ਵੱਢ ਕੇ ਉਹ ਤੋਂ ਬਾਅਦ ਉਹਦਾ ਝਾੜ ਆਪਾਂ ਕੈਲਕੂਲੇਟ ਕਰ ਸਕਦੇ ਹਾਂ, ਉਹਨੂੰ ਏਕੜ 'ਚ ਕਰਨਾ ਜਾਂ ਤੁਸੀਂ ਹੈਕਟੇਅਰ 'ਚ ਕਰਨਾ, ਉਹ ਹੋ ਜਾਂਦਾ ਬਈ।
ਜੀ। ਹੂੰ। ਏਕੜ ਚ ਹੈਕਟੇਅਰ ਚ ਇਹਦੀ ਫਟਾਰਾ ਵੀ ਦੇਖਦੇ, ਬੜਾ ਕੁਝ ਦੇਖਣ ਨੂੰ ਦਊਗਾ ਨਾ, ਬੱਲੀ ਦਾ ਸਾਈਜ਼
ਬਹੁਤ ਚੌਵੀ ਪੱਚੀ, ਹਾਂ ਚੌਵੀ ਪੱਚੀ ਕਰੈਕਟਰ ਹੁੰਦੇ ਆ ਬਈ ਹਰੇਕ ਵੈਰਾਈਟੀ ਦੇ ਜਿਹੜੇ ਆਪਾਂ ਨੋਟ ਕਰਨੇ ਹੁੰਦੇ।
ਜਿਹੜੇ ਨੋਟ ਕਰਨੇ ਹੁੰਦੇ ਆ।
ਹਾਂ, ਹਰੇਕ ਵੈਰਾਈਟੀ ਦੇ ਅੱਡੋ ਅੱਡੀ ਹੁੰਦੇ ਆ।
ਇਹ ਸਰੋਂ ਆ ਬਾਈ ਜਿਹੜੀ?
ਹਾਂਜੀ ਬਈ, ਇਹ ਸਰ੍ਹੋਂ ਦੀਆਂ ਆਪਣੇ ਕੋਲ ਅੱਡੋ ਅੱਡੀ ਵੈਰਾਈਟੀਆਂ ਲੱਗੀਆਂ ਵੀਆਂ ਅਤੇ ਸਰ੍ਹੋਂ ਦੇ ਆਪਣੇ ਹਾਈਬ੍ਰਿਡ ਸਰ੍ਹੋਂ 'ਤੇ ਵੀ ਕੰਮ ਹੁੰਦਾ।
ਅੱਛਾ ਅੱਛਾ, ਹਾਈਬ੍ਰਿਡ ਸਰੋਂ ਤੇ ਵੀ ਕੰਮ।
ਹਾਂ, ਜਿਵੇਂ ਵੀ ਆਹ ਹੁਣ ਜਿਵੇਂ ਆਹ ਵਿੱਚ ਟੈਗ ਲੱਗੇ ਵੇ ਆਪਣੇ, ਇਹ ਇਹ ਕ੍ਰੋਸ ਹੋਏ ਵੇ ਆ ਬਈ।
ਅੱਛਾ, ਹਾਂ, ਅੱਛਾ,
ਤੁਸੀਂ ਆਹ ਬੱਲੀ ਦਾ ਸਾਈਜ਼ ਵੇਖੋ ਅਤੇ ਆਹ ਵੇਖੋ, ਇਹ ਜਮਾਂ ਇਹ ਜਮਾਂ ਛੋਟੇ ਛੋਟੇ ਤੇ ਇਹ 'ਚੋਂ ਤੁਸੀਂ ਮੰਨ ਕੇ ਇੱਕ ਜਾਂ ਦੋ ਬੀਜ ਨਿਕਲਣਗੇ ਇਹਦੇ 'ਚੋਂ ਸਾਰੇ।
ਹੂੰ ਹੂੰ, ਅੱਛਾ ਅੱਛਾ, ਇਹਦੇ ਵਿੱਚੋਂ ਬੀਜ ਨੂੰ ਤਿਆਰ ਹੋਣਾਗਾ।
ਅਤੇ ਹਾਂ, ਇਹ ਹਾਈਬ੍ਰਿਡ ਵੀ ਹੈ ਬਈ ਜਿਹੜਾ ਇਹਦੇ ਵਿੱਚ।
ਅੱਛਾ, ਇਹ ਇਹ ਹਾਈਬ੍ਰਿਡ ਆ ਤੇ ਲੱਗਦਾ ਆ ਵੀ ਇਹ ਖਰਾਬ ਹੋਇਆ ਹੁੰਦਾ ਹੈ।
ਹਾਂਜੀ ਹਾਂਜੀ, ਇਹ ਖਰਾਬ ਹੋਏ ਇਹ ਤੋਂ ਬਾਅਦ ਫਿਰ ਆਹ ਵੀ ਫਿਰ ਅੱਗੇ ਰਿਸਰਚ 'ਚ ਆਊਗਾ, ਫਿਰ ਉਹੀ ਟਾਈਮ ਇਹਦੇ 'ਤੇ ਹਜੇ ਲੱਗੂਗਾ।
ਅੱਛਾ, ਇਹਦੇ ਤੇ ਲੱਗੂਗਾ, ਫਿਰ ਉਸ ਤੋਂ ਬਾਅਦ ਉੱਥੇ ਜਾਣਾ ਇਹਨੇ, ਉੱਥੇ ਜਾ ਕੇ ਮੰਨ ਕੇ ਜਿਵੇਂ ਇਹ ਛੇ ਸੌ ਇੱਕੀ ਵੈਰਾਈਟੀਆਂ ਲੱਗੀਆਂ ਉੱਥੇ ਲੱਗੂਗੀ, ਫਿਰ ਇਹਨੂੰ ਤਾਂ ਮੈਨੂੰ ਲੱਗਦਾ ਆਉਂਦੇ ਨੂੰ ਪੰਜ ਛੇ ਸਾਲ ਇਹਨੂੰ ਲੈ ਜਾਓਗੇ ਤੁਸੀਂ, ਟਾਈਮ ਲੱਗਦਾ ਹੈ ਨਾ।
ਹਾਂ, ਉਵੇਂ ਇਹ ਲੱਗੂਗਾ ਫਿਰ ਇਹ 'ਤੇ। ਹਾਂਜੀ, ਹਰੇਕ ਵੈਰਾਈਟੀ 'ਤੇ ਟਾਈਮ ਲੱਗਦਾ ਬਈ।
ਕਹਿਣੀ ਸੌਖੀ ਹੁੰਦੀ ਆ ਪਰ ਵੈਰਾਈਟੀਆਂ ਤਿਆਰ ਕਰਨੀਆਂ ਬਹੁਤ ਔਖੀਆਂ ਹੋ ਜਾਂਦੀਆਂ।
ਇਹ ਵੀ ਭਾਈ ਢਿੱਲੋਂ ਸਾਹਿਬ, ਜਿਹੜੀਆਂ ਪਿਛਲੇ ਗੇੜੇ ਸਾਡੇ ਕੋਲ ਦੋ ਸੌ ਚੁਰਾਸੀ ਵੈਰਾਈਟੀਆਂ ਲੱਗੀਆਂ ਸੀ, ਉਹਦੇ ਵਿੱਚੋਂ ਸਾਡੇ ਕੋਲ ਤਿੰਨ ਵੈਰਾਈਟੀਆਂ ਦੀ ਸਿਲੈਕਸ਼ਨ ਹੋਈ ਹੈ, ਜਿਹਦੇ ਵਿੱਚੋਂ ਇਹ ਨੱਬੇ ਤਰਵੰਜਾ ਜਿਹੜੀ ਵੈਰਾਈਟੀ ਇੱਕ ਹੈਗੀ।
ਦੋ ਸੌ ਚੁਰਾਸੀ ਜੀ, ਨੱਬੇ ਤਰਵੰਜਾ।
ਹਾਂਜੀ,
ਇਹਦਾ ਇਹਦਾ ਕੀ ਝਾੜ ਰਿਹਾ?
ਇਹਦਾ ਝਾੜ ਜਿਹੜਾ ਸਾਡੇ ਕੋਲੇ, ਅਸੀਂ ਜਿਹੜੇ ਇਹਦੇ ਅੰਕੜੇ ਕੱਢੇ ਆ ਬਾਈ ਸਕੁਏਅਰ ਮੀਟਰ ਨਾਲ, ਉਹਦੇ ਵਿੱਚ ਸਾਡੇ ਕੋਲੇ ਉਨੱਤੀ ਕੁਇੰਟਲ, ਸਾਢੇ ਉਨੱਤੀ ਕੁਇੰਟਲ ਤੱਕ ਦੀ ਜਿਹੜੀ।
ਜੀ ਜੀ, ਸਾਢੇ ਉਨੱਤੀ ਕੁਇੰਟਲ ਦੇ ਕਰੀਬ ਆਈ ਹੋਈ ਆ।
ਹਾਂ ਹਾਂ
ਤੇ ਤਕਰੀਬਨ ਫਿਰ ਕਦੋਂ ਤੱਕ ਆ ਜਾਣਾ ਇਹ ਮਾਰਕੀਟ ਦੇ?
ਇਹਨੂੰ ਵੀਰ ਜੀ ਇਹ ਲੱਗਣਗੇ ਘੱਟ ਤੋਂ ਘੱਟ ਦੋ ਤਿੰਨ ਸਾਲ ਲੱਗਣਗੇ।
ਦੋ ਤਿੰਨ ਸਾਲ ਲੱਗਣ ਜੀ।
ਇਹਦੇ ਨਾਲ ਢਿੱਲੋਂ ਸਾਹਿਬ ਇੱਕ ਤੁਹਾਨੂੰ ਮੈਂ ਦੱਸ ਦੇਣਾ ਵੀ ਆਪਣੇ ਆਮ ਪਿੰਡਾਂ ਦੇ ਵਿੱਚ ਜਿਹੜੇ ਜ਼ਿਮੀਂਦਾਰ ਗੱਲਾਂ ਕਰਦੇ ਹੁੰਦੇ ਆ, ਆਲਾ ਕਹਿੰਦਾ ਫਲਾਨੇ ਦੇ ਐਡੀ ਮਤਲਬ ਵੱਲੀ ਲੰਬੀ ਆ ਯਾਰ, ਉਹਦੇ 'ਚ ਮਤਲਬ ਡੂਢ ਸੌ ਦਾਣਾ ਹੈ, ਉਹ ਇੰਨੀ ਝੜੂਗੀ।
ਹੂੰ ਹਾਂ ਹਾਂ ਹੂੰ ਜੀ।
ਇਹ ਸਿਰਫ ਵੱਲੀ ਵੱਡੀ ਨਾਲ ਨਹੀਂ ਹੁੰਦਾ ਜਾਂ ਦਾਣੇ ਵੱਧ ਨਾਲ ਨਹੀਂ ਹੁੰਦਾ।
ਹੂੰ
ਇਹਦਾ ਮੇਨ ਜਿਹੜਾ ਹੁੰਦਾ ਵੀ ਤੁਹਾਡੇ ਵੱਲੀ ਦੇ ਵਿੱਚ ਦਾਣੇ ਕਿੰਨੇ ਆ ਤੇ ਉਹਦਾ ਗ੍ਰੀਨ weight ਕਿੰਨਾ ਹੈ, weight ਕਿੰਨਾ, weight 'ਤੇ ਜਿਹੜਾ ਡਿਪੈਂਡ ਕਰਦਾ ਹੈ।
ਹੂੰ ਵੇਟ ਕਿੰਨਾ ਉਹਦਾ? ਹੂੰ
ਦੂਜਾ ਜਿਹੜਾ ਸਭ ਤੋਂ ਵੱਡਾ ਜਿਹੜਾ ਝਾੜ ਹੁੰਦਾ ਹੈ, ਜਿਹੜਾ ਆ ਪੌਦਾ ਹੈ, ਪੌਦੇ ਦਾ ਬਾਇਓਮਾਸ, ਬਾਇਓਮਾਸ, ਪੌਦੇ ਦਾ ਬਾਇਓਮਾਸ ਕਿੰਨਾ ਹੈ?
ਹੂੰ ਹੂੰ ਬਾਇਓਮਾਸ ਮਤਲਬ ਜੀ। ਜੀ।
ਜਿਵੇਂ ਮੰਨ ਲਓ, ਫਰਜ਼ ਕਰ ਲਓ ਵੀ ਮੇਰਾ ਕੱਦ ਸਾਢੇ ਛੇ ਫੁੱਟ ਹੈ ਤੇ ਮੇਰੀਆਂ ਲੱਤਾਂ ਦੇ ਵਿੱਚ ਦਮ ਹੀ ਨਾ, ਮੈਂ ਵਜਨ ਕੀ ਚੱਕੂਗਾ?
ਹੂੰ। ਠੀਕ ਹੈ।
ਠੀਕ ਹੈ ਨਾ? ਉਹ ਬਾਇਓਮਾਸ ਕਹਿੰਦੇ ਉਹਨੂੰ ਆਪਾਂ।
ਮਤਲਬ ਵੀ ਨਾੜ ਆਪਾਂ ਕਹਿ ਲਈਏ ਵੀ ਜਿੰਨਾ ਤਕੜਾ ਹੋਊਗਾ।
ਨਾਲ ਮਜ਼ਬੂਤ, ਅੰਦਰੋਂ ਪੂਰਾ ਭਰਿਆ ਹੋਇਆ।
ਹੂੰ ਜੀ
ਜਿਹਦਾ ਜਿੰਨਾ ਵੱਧ ਬਾਇਓਮਾਸ ਹੋਊਗਾ, ਉਹ ਵੈਰਾਈਟੀ ਉਨਾ ਹੀ ਵੱਧ ਪ੍ਰੋਡਕਸ਼ਨ ਉਹਨੇ ਦੇਣਾ।
ਜੀ ਜੀ ਜੀ।
ਬਾਕੀ ਜਿਹੜੀ ਵੈਰਾਈਟੀ ਇਹ ਹੈ ਕਿ ਤੂੜੀ ਬਹੁਤ ਵਧੀਆ ਬਣਦੀ ਹੈ, ਸਾਢੇ ਤਿੰਨ ਚਾਰ ਟਰਾਲੀਆਂ ਦੇ ਲਗਭਗ ਇਹਦੀ ਤੂੜੀ ਬਣੂਗੀ ਤੇ ਹਾਈ ਪ੍ਰੋਟੀਨ ਇਹ ਵੈਰਾਈਟੀ ਹੈ, ਖਾਣ ਦੇ ਵਿੱਚ ਬਹੁਤ ਵਧੀਆ।
ਸਾਢੇ ਤਿੰਨ ਤੋਂ ਚਾਰ ਟਰਾਲੀਆਂ ਤੂੜੀ ਨੂੰ। ਜੀ।
ਹਾਂਜੀ,
ਤੇ ਅਗਲੀ ਹੋਰ ਕਿਹੜੀ ਵੈਰਾਈਟੀ ਹੈ ਜੀ ਜਿਹੜੀ ਆਪਣੀ ਇੱਥੋਂ ਦੀ?
ਇੱਥੋਂ ਦੀਆਂ ਤੇ ਜਿਹੜੀਆਂ ਇਹੀ ਵੈਰਾਈਟੀਆਂ ਜਾਂ ਇੱਕ ਸੱਤਰ ਚੁਤਾਲੀ ਅੱਗੇ ਲੱਗੀ ਹੋਈ ਹੈ, ਠੀਕ ਹੈ, ਉਹਦੇ ਚਾਰ ਸਾਲ ਲੱਗ ਸਕਦੇ ਆ।
ਜੀ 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 ਜੀ। ਇਹ ਆਉਣ ਵਾਲੇ ਇੱਕ ਦੋ ਦੋ ਤਿੰਨ ਸਾਲਾਂ ਦੇ ਵਿੱਚ ਕਿਸਾਨ ਵੀਰਾਂ ਤੱਕ ਪਹੁੰਚਦੇ ਹੋ, ਜੋ ਖੇਤਾਂ ਦੇ ਵਿੱਚ ਤੁਸੀਂ ਵੀ ਇਹਨੂੰ ਬੀਜਦੇ ਹੋ ਜਾਓਗੇ ਇਹ ਵੈਰਾਈਟੀਆਂ ਨੂੰ।
ਦੋ ਜਾਂ ਤਿੰਨ ਸਾਲਾਂ ਦੇ ਵਿੱਚ ਅਸੀਂ ਇਹ ਵੈਰਾਈਟੀ ਦੇ ਦਾਂਗੇ। ਹਾਂਜੀ, ਇੱਕ ਕਿਸਾਨ ਵੀਰਾਂ ਨੂੰ ਹੋਰ ਗੱਲ ਦੱਸ ਦੇਣਾ ਮੈਂ ਵੀ ਫੂਸਾ ਯੂਨੀਵਰਸਿਟੀ ਦਿੱਲੀ ਵੱਲੋਂ ਜਿਹੜੀਆਂ ਇਸ ਵਾਰ ਦੋ ਵੈਰਾਈਟੀਆਂ ਵਿਕਸਿਤ ਕੀਤੀਆਂ ਗਈਆਂ, ਜਿਹਦੇ 'ਚ ਐਚ ਡੀ ਤੇਤੀ ਛਿਆਸੀ, ਐਚ ਡੀ ਚੌਂਤੀ ਜ਼ੀਰੋ ਛੇ, ਜਿਹਨੂੰ ਆਪਾਂ ਉੱਨਤ ਉਨੱਤੀ ਸਤਾਹਠ ਕਹਿ ਸਕਦੇ ਹਾਂ।
ਜੀ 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 ਜੀ।
ਜਿਹੜੀ ਚੌਂਤੀ ਜ਼ੀਰੋ ਛੇ ਹੈ, ਉਹਦੀ ਹਾਈਟ ਬਿਲਕੁਲ ਘੱਟ ਹੈ, ਬਾਇਓਮਾਸ ਬਹੁਤ ਜ਼ਿਆਦਾ ਹੈ, ਉਹ ਡਿੱਗਦੀ ਨਹੀਂ।
ਹੂੰ ਜੀ।
ਜਿਹੜੀ ਤੇਤੀ ਛਿਆਸੀ ਹੈ, ਡਿੱਗਦੀ ਉਹ ਵੀ ਨਹੀਂ, ਸਿਰਫ ਉਹ ਥੋੜ੍ਹੀ ਹਾਈਟ ਵੱਧ ਹੈ ਤੇ ਹਾਈ ਈਲਡਿੰਗ ਵੈਰਾਈਟੀਆਂ ਜੀ।
ਹੂੰ ਜੀ।
ਯੂਨੀਵਰਸਿਟੀ ਦੇ ਕਹਿਣ ਦੇ ਮੁਤਾਬਕ ਵੀ ਇਹ ਪਝੱਤਰ ਅੱਸੀ ਮਣ ਤੱਕ ਜਿਹੜੀਆਂ ਵੈਰਾਈਟੀਆਂ ਇਹ ਜਾ ਸਕਦੀਆਂ, ਉਹ ਵੀ ਆਪਣੇ ਕੋਲੇ ਕਾਫੀ ਮਾਤਰਾ ਦੇ ਵਿੱਚ ਜਿਹੜੀਆਂ ਆਪਣੇ ਖੋਜ ਕੇਂਦਰ ਦੇ ਵਿੱਚ ਲੱਗੀਆਂ ਵੀ।
ਜਾਂਦੀਆਂ ਲੱਗੀਆਂ ਹੋਈਆਂ ਵੀ ਉਹ ਅਗਲੇ ਸਾਲ।
ਅਗਲੇ ਸਾਲ ਉਹ ਆਪਾਂ ਜ਼ਿਮੀਂਦਾਰਾਂ ਨੂੰ ਦੇਵਾਂਗੇ, ਅਗਲੇ ਸਾਲ ਦੇ ਦਾਂਗੇ।
ਲਓ ਜੀ, ਅਗਲੇ ਸਾਲ ਨੋਟ ਕਰ ਲਓ ਬਾਈ ਹੋਰੇ ਜਿਹੜੀਆਂ ਵੈਰਾਈਟੀਆਂ ਕਹਿ ਰਹੇ ਆ, ਅਗਲੇ ਸਾਲ ਤੁਹਾਨੂੰ ਉਹ ਮਿਲ ਜਾਣੀਆਂ ਇੱਥੋਂ।
ਹਾਂਜੀ,
ਤੇ ਨੰਬਰ ਸਕਰੀਨ ਤੇ ਚੱਲੀ ਜਾਂਦੇ ਆ। ਬਾਕੀ ਤੁਹਾਨੂੰ ਹੋਰ ਵੀ ਵੈਰਾਈਟੀਆਂ ਬਾਰੇ ਗੱਲ ਕਰਦੇ ਆ, ਝੋਨੇ ਬਾਰੇ ਵੀ ਕਿਸਾਨ ਵੀ ਲੈਣ ਆਏ ਹੋਏ ਆ ਬੀਜ, ਤੇ ਉਹਨਾਂ ਨਾਲ ਵੀ ਮਿਲਾਵਾਂਗੇ, ਗੱਲਬਾਤ ਕਰਾਂਗੇ।
ਇੱਕ ਢਿੱਲੋਂ ਸਾਹਿਬ, ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਦਾ ਭਰਾ ਵੀ ਕੋਈ ਵੀ ਜ਼ਿਮੀਂਦਾਰ ਜਿਹੜਾ ਸਾਡੇ ਨਾਲ ਜੁੜਦਾ ਹੈ, ਸਾਥੋਂ ਚਾਹੇ ਉਹ ਮੱਕੀ ਦਾ ਬੀਜ ਜਾਂਦਾ, ਚਾਹੇ ਕਪਾਹ ਦਾ ਜਾਂਦਾ, ਚਾਹੇ ਕਣਕ ਦਾ, ਝੋਨੇ ਦਾ, ਕਿਸ ਚੀਜ਼ ਦਾ ਵੀ ਲੈ ਕੇ ਜਾਂਦਾ ਹੈ, ਵੀ ਉਹ ਜ਼ਿਮੀਂਦਾਰ ਨੂੰ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਵੀ ਬੀਜ ਲਿਜਾਣ ਤੋਂ ਬਾਅਦ ਕੋਈ ਐ ਨਹੀਂ ਵੀ ਆਪਾਂ ਬੀਜਤਾ ਜਾਂ ਲਾਤਾ ਜਾਂ ਉਸ ਤੋਂ ਬਾਅਦ ਆਪਾਂ ਵੱਢ ਲਿਆ, ਠੀਕ ਹੈ ਨਾ।
ਜੀ। ਹਾਂਜੀ। ਹੂੰ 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 ਜੀ
ਸਾਡੇ ਨਾਲ ਜੇ ਜੁੜੇ ਰਹੋਗੇ, ਸਾਨੂੰ ਆਪਦੇ ਖੇਤ ਸੱਦੋਗੇ, ਤਾਂ ਤੁਹਾਡੇ ਕੋਈ ਦੋ ਚਾਰ ਮਣ ਪੰਜ ਮਣ ਫਸਲ ਜਿਹੜੀ ਵੱਧ ਹੋਣੀ ਹੈ।
ਜੀ,
ਸਪਰੇਅ ਲਓ ਜਿੱਥੋਂ ਮਰਜ਼ੀ ਲਓ, ਸਾਨੂੰ ਅਸੀਂ ਤੁਹਾਨੂੰ ਸਿਰਫ ਦੱਸਣਾ ਹੈ ਵੀ ਇਸ ਚੀਜ਼ ਮਤਲਬ ਇਸ ਟਾਈਮ 'ਤੇ ਇਸ ਇਸ ਫਸਲ ਨੂੰ ਜਿਹੜੀ ਆਹ ਚੀਜ਼ ਚਾਹੀਦੀ ਹੈ।
ਵਧਾ ਕੇ ਦੇਣਗੇ। ਹਾਂ ਜੀ। ਹਾਂ, ਮਤਲਬ ਵੀ ਤੁਹਾਡੇ ਤੋਂ ਬੀਜ ਲੈ ਕੇ ਤੁਹਾਡੇ ਨਾਲ ਜੁੜੇ ਰਹਿਣ, ਤੁਸੀਂ ਉਹਨੂੰ ਦੱਸਦੇ ਵੀ ਰਹੋਗੇ, ਵਾਰੀ ਵਾਰੀ ਗਾਈਡ ਕਰੋ, ਕਿਉਂਕਿ ਤੁਸੀਂ ਤਾਂ ਇੱਕ ਵੈਰਾਈਟੀ ਦੇ ਉੱਤੇ ਲਗਭਗ ਪੰਜ ਪੰਜ ਛੇ ਛੇ ਸਾਲ ਲਾਏ ਹੋਏ ਆ।
ਹਾਂਜੀ ਹਾਂਜੀ ਹਾਂ, ਲਾਏ ਹੋਏ ਆ, ਹਾਂ,
ਠੀਕ ਆ। ਉਹ ਨਵਾਂ ਕਿਸਾਨ ਜਦੋਂ ਬੀਜਦਾ ਤਾਂ ਉਹਨੂੰ ਤੁਸੀਂ ਨਾਲ ਦੀ ਨਾਲ ਹੀ ਬਸ ਟ੍ਰੇਨਿੰਗ।
ਨਾਲ ਦੀ ਨਾਲ।
ਜੀ
ਨਾਲੇ ਹੁਣ ਜਿਹੜਾ ਢਿੱਲੋਂ ਸਾਹਿਬ, ਜਿਹੜਾ ਪਹਿਲਾਂ ਆਪਣੇ ਬਜ਼ੁਰਗਾਂ ਵੇਲੇ ਟਾਈਮ ਸੀ ਨਾ ਵੀ ਬੀਜ ਦਿਓ ਤੇ ਵੱਢ ਲਿਓ, ਹੋ ਗਈ।
ਜੀ, ਵੱਢ ਲਿਓ। ਜੀ।
ਜਿਹੜੀ ਅੱਜ ਕੱਲ੍ਹ ਦੀ ਜਿਹੜੀ ਖੇਤੀ ਹੈ, ਉਹ ਰਹਿ ਗਈ ਟੈਕਨੀਕਲੀ ਖੇਤੀ, ਤਕਨੀਕ ਨਾਲ।
ਹੂੰ ਟੈਕਨੀਕਲੀ। ਜੀ
ਜਿਹੜੇ ਜ਼ਿਮੀਂਦਾਰ ਆਪਾਂ ਭਰਾ ਤਕਨੀਕ ਨਾਲ ਚੱਲਾਂਗੇ, ਆਪਣੇ ਖਰਚੇ ਵੀ ਬਚਣਗੇ ਤੇ ਆਪਣੀ ਜਿਹੜੀ ਪੈਦਾਵਾਰ ਵੀ ਵਧੂਗੀ।
ਜੀ ਜੀ ਜੀ। ਉਹ ਪਹਿਲਾਂ ਵਾਂਗੂ ਜਿਵੇਂ ਪਹਿਲਾਂ ਕਹਿੰਦੇ ਦੱਬ ਕੇ ਵਾਹ ਤੇ ਰੱਜ ਕੇ ਖਾ, ਹੁਣ ਅਕਲ ਨਾਲ ਵਾਹ ਤੇ ਰੱਜ ਕੇ ਖਾ।
ਹਾਂ, ਰੱਜ ਕੇ ਖਾ, ਰੱਜ ਕੇ ਖਾ ਬਸ।
ਜੀ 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 ਜੀ।
ਹਾਂ, ਹੁਣ ਤਾਂ ਅਕਲ ਨਾਲ ਖੇਤੀ ਹੈ ਜੀ। ਹਾਂਜੀ।
ਤੇ ਆਹ ਬਾਈ ਜੀ ਆਏ ਹੋਏ ਸੀ, ਇਹਨਾਂ ਨੇ ਇਹਨਾਂ ਦੀਆਂ ਵੈਰਾਈਟੀਆਂ ਵਰਤੀਆਂ ਹੋਈਆਂ ਸੀਗੀਆਂ। ਬਾਈ ਪਹਿਲਾਂ ਤਾਂ ਆਪਣਾ ਪਿੰਡ ਦੱਸ ਦਿਓ, ਕਿਹੜਾ ਪਿੰਡ ਹੈ?
ਹਾਂਜੀ, ਮੇਰਾ ਨਾਮ ਖੁਸ਼ਕਰਨਵੀਰ ਹੈ ਜੀ, ਪਿੰ- ਪਿੰਡ ਮਧੀਰ ਹੈ ਜੀ।
ਜੀ। ਪਿੰਡ ਮਧੀਰ।
ਮਧੀਰ ਹੈ।
ਕਿਹੜੀ ਵੈਰਾਈਟੀ ਲਾਈ ਸੀ ਤੇ ਕਦੋਂ ਲਾਈ ਸੀ?
ਇਹ ਸੀ ਆਰ ਤਿੰਨ ਸੌ ਇੱਕੀ ਲਾਈ ਸੀ।
ਸੀ ਆਰ ਤਿੰਨ ਸੌ ਇੱਕੀ।
ਹਾਂਜੀ,
ਤੇ ਕਿੰਨਾ ਟਾਈਮ ਪਹਿਲਾਂ ਲਾਈ ਸੀ?
ਆ ਪਿਛਲੇ ਸਾਲ ਲਾਈ।
ਪਿਛਲੇ ਸਾਲ ਲਾਈ ਸੀ। ਕਿਵੇਂ ਰਿਹਾ ਝਾੜ?
ਝਾੜ ਇਹਦਾ ਜੀ ਹੈਗਾ ਜੀ ਬੱਤੀ ਤੋਂ ਪੈਂਤੀ ਕੁਇੰਟਲ ਦੇ ਵਿੱਚ ਵਿੱਚ ਹੈਗਾ ਜੀ।
ਬੱਤੀ ਤੋਂ ਪੈਂਤੀ ਕੁਆਂਟਲ। ਐਤਕੀ ਕੀ ਇਰਾਦਾ ਫਿਰ ਹੈਗਾ?
ਐਤਕੀ ਹੈਗਾ ਇਰਾਦਾ ਵੀ ਲਾਵਾਂਗੇ। ਹਾਂਜੀ ਹਾਂਜੀ।
ਚਲੋ ਵਧੀਆ ਗੱਲ ਆ। ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਬੀਜ ਬਾਰੇ?
ਰੀਅਲ ਦੇ ਵਿੱਚ ਸੱਚੀ ਗੱਲ ਦੱਸਣੀ ਆ ਜਿਹੜੀ ਹੋਈ ਹੈ
ਹਾਂਜੀ, ਨਹੀਂ ਜੀ, ਇਹ ਤਾਂ ਇਹ ਤਾਂ ਝਾੜ ਪੈ ਚੌਂਤੀ ਤੋਂ ਪੈਂਤੀ ਕੁਇੰਟਲ ਹੈਗਾ ਜੀ।
ਜੀ।
ਬਾਕੀ ਇਹ ਡੇਢ ਨੰਬਰ 'ਤੇ ਮੈਂ ਲਾਇਆ ਸੀ, ਆਪਣੇ ਪਾਈਪਾਂ 'ਚ ਵਾਹਣ ਹੈ ਨਹੀਂ ਵੀ।
ਅੱਛਾ ਅੱਛਾ, ਤੇ ਰੋਗ ਰੋਗ ਵਗੈਰਾ ਕੀ ਆ?
ਰੋਗ ਦੀ ਸ਼ਮਤਾ ਹੈਗੀ ਹੈ ਜੀ, ਵੀ ਬਿਮਾਰੀਆਂ ਨੂੰ ਜਿਹੜੀ ਐਂਡ 'ਤੇ ਆਪਾਂ ਕਹਿ ਦਿੰਦੇ ਹਾਂ ਜਿਹੜੇ ਫੰਗਸ ਵਾਲੇ ਰੋਗ ਆਉਂਦੇ ਆ, ਉਹ ਵੀ ਹੈ ਨਹੀਂ।
ਅੱਛਾ, ਉਹ ਵੀ ਹੈ ਨਹੀਂ ਗੇ, ਮਤਲਬ ਵੀ ਨਿਚਿੰਤ ਜੇ ਹੋ ਕੇ ਬੀਜਣ ਵਾਲੀ ਵੈਰਾਈਟੀ ਆ ਜੀ।
ਹਾਂਜੀ ਹਾਂਜੀ।
ਤੇ ਅੰਕਲ ਜੀ ਆਪਣਾ ਕਿਹੜਾ ਪਿੰਡ ਹੈ?
ਮੇਰਾ ਪਿੰਡ ਸਮਾਗ ਹੈ ਜੀ।
ਸਮਾਗ।
ਹਾਂਜੀ,
ਤੁਸੀਂ ਇਨ ਪੰਜਾਬ ਸੀਡ ਨਾਲ ਕਦੋਂ ਤੋਂ ਜੁੜੇ ਹੋਏ ਹੋ?
ਮੈਨੂੰ ਤਾਂ ਜੀ ਬਾਹਲੇ ਸਾਲ ਹੋ ਗਏ।
ਬਾਹਲੇ ਸਾਲ ਹੋ ਗਏ।
ਹਾਂ,
ਕਿ ਕਿਵੇਂ ਜੁੜੇ ਸੀ ਆਪਣੀ ਉਹ ਦੱਸਿਓ ਮਾੜਾ ਜਿਹਾ ਹਿਸਟਰੀ।
ਪਹਿਲਾਂ ਤਾਂ ਅਸੀਂ ਊਂ ਸੌਦਾ ਪੱਤਾ ਹੀ ਲੈਂਦੇ ਹੁੰਦੇ ਸੀ ਜੀ, ਤੇ ਮੈਂ ਇੱਕ ਵਾਰੀ ਬੈਠਾ ਤੇ ਗੱਲਾਂ ਕਰਨ ਲੱਗ ਗਏ ਡਾਕਟਰ ਸਾਹਿਬ, ਤੇ ਆਹਦੇ ਆ ਦੋ ਸੌ ਬਾਰਾਂ ਵੀਹ ਆਇਆ ਲਾਲਾ।
ਅੱਛਾ। ਹੂੰ
ਮੈਂ ਕਿਹਾ ਭਾ ਆਹਦਾ ਛੇ ਸੌ। ਮੈਂ ਕਿਹਾ ਯਾਰ ਇਹ ਤਾਂ ਮੈਂ ਇਹਨਾਂ ਦਾ ਮੈਂ ਕਿੰਨਾ ਕੁ ਲਊਂਗਾ? ਮੈਂ ਜੀ ਅੱਠ ਕਿੱਲੋ ਦਾ ਬੀਜ ਲੈ ਲਿਆ ਇਹਨਾਂ ਤੋਂ।
ਹੂੰ ਹੂੰ
ਚੱਲ ਮੈਂ ਕਿਹਾ ਯਾਰ ਖਸਮਾਂ ਨੂੰ ਖਾਏ ਫਿਰ।
ਕਿੰਨੇ ਕਿੰਨੇ ਦਾ ਲੈ ਲਿਆ ਪਹਿਲੇ ਸਾਲ ਹੀ?
ਅੱਠ ਕਿੱਲਿਆਂ ਦਾ ਪਹਿਲੇ ਸਾਲ ਹੀ ਅੱਠ ਕਿੱਲੇ ਦਾ ਮੇਰਾ ਪਲਾਟ ਇੱਕ ਹੀ ਹੈ ਚੌਰਸ, ਤੇ ਮੈਂ ਕਿਹਾ ਹੁਣ ਚਲੋ ਕੀ ਛੱਡਾਂਗੇ।
ਇੰਨਾ ਵਿਸ਼ਵਾਸ ਕਰ। ਅੱਛਾ, ਠੀਕ ਹੈ। ਹੂੰ ਹੂੰ ਅੱਛਾ, ਦੋ ਫੇਰ ਰਹਿ ਗਿਆ।
ਉਹ ਛੇ ਕਿੱਲਿਆਂ 'ਚ ਲੱਗਿਆ ਜੀ, ਦੋ ਕਿੱਲੇ ਫੇਰ ਰਹਿ ਗਏ। ਮੈਂ ਆਪਣਾ ਜਿਹੜਾ ਵੱਜਦਾ ਦੋ ਕਿੱਲੇ ਦਾ ਕਿਥੋਂ ਪਨੀਰੀ ਪੱਟ ਲਿਆ।
ਹੂੰ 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 ਅੱਛਾ
ਤੁਸੀਂ ਵੀ ਸੱਚ ਨਹੀਂ ਮੰਨਣਾ, ਸਾਡਾ ਪਿੰਡ ਤਾਂ ਮੰਨੂਗਾ ਜਿਹੜਾ ਵਿੱਚ ਸੀ। ਮੈਂ ਉੱਥੇ ਛੇ ਟਰਾਲੀਆਂ ਠੱਲ ਲਈਆਂ, ਉਹ ਇੱਕ ਟਰਾਲੀ ਭਰੀ ਦੋ ਕਿੱਲਿਆਂ 'ਚੋਂ,
ਅੱਛਾ। ਹੂੰ
ਉਹ ਛੀਆਂ ਇੱਕ ਪੰਜ ਰਹਿ ਗਈਆਂ, ਉਹ ਫਿਰ ਇੱਕ ਟਰਾਲੀ ਫੇਰ ਘੱਟ ਗਈ।
ਹੂੰ ਅੱਛਾ।
ਤੇ ਮੇਰਾ ਪਹਿਲੀ ਵਾਰੀ ਨਾ ਪਚਾਨਵੇਂ ਚੁਰਾਨਵੇਂ ਮਣ ਨਿਕਲਾ।
ਹੂੰ
ਮੈਂ ਪਛਤਾਵਾ, ਮੈਂ ਕਿਹਾ ਕਿਉਂ ਨਾ ਹੋਰ ਲੈ ਲੈਂਦੇ ਵੀ। ਉਹ ਤੋਂ ਬਾਅਦ ਮੈਂ ਛੱਡਿਆ ਨਹੀਂ ਜੀ।
ਅੱਛਾ, ਛੱਡਿਆ ਨਹੀਂ। ਹੁਣ ਲਗਾਤਾਰ ਕਈ ਸਾਲ ਹੋ ਗਏ?
ਹੁਣ ਪਿੰਡ 'ਚੋਂ ਕੋਈ ਬੰਦਾ ਨਹੀਂ ਕਹਿ ਸਕਦਾ ਵੀ ਨੰਬਰਦਾਰ ਨੇ ਹੋਰ ਵੀ ਲਾਇਆ ਦੋ ਸੌ ਬਾਰਾਂ ਤੋਂ ਬਿਨਾਂ, ਇਹ ਆਪਣੀ ਗਰੰਟੀ ਹੈ।
ਅੱਛਾ, ਲਓ ਜੀ, ਪਿੰਡ ਜਾ ਕੇ ਪੁੱਛ ਸਕਦੇ ਹੋ।
ਹਾਂ, ਪਿੰਡ ਸਮਾਗ ਹੈ, ਬਿੰਦਰ ਨੰਬਰਦਾਰ ਮੇਰਾ ਨਾਂ, ਜਿਹੜਾ ਮਰਜ਼ੀ ਬੰਦਾ ਪਿੰਡ 'ਚੋਂ ਪੁੱਛ ਲੈ ਵੀ ਇਹਨੇ ਹੋਰ ਵੀ ਲਾਇਆ, ਜੇ ਆ ਤਾਂ ਲਾਇਆ ਮੈਂ ਦੇਣਦਾਰ।
ਹਾਂ, ਸਮਾਗ ਜੀ। ਹੂੰ ਹੂੰ ਲਓ ਜੀ ਲਓ, ਇੰਨਾ ਵਿਸ਼ਵਾਸ ਆ, ਇੰਨਾ ਹੀ ਗਾਰੰਟੀ ਆ ਵੀ ਦਿਲ ਹੀ ਨਹੀਂ ਕਰਦਾ ਕਹਿੰਦੇ ਹੋਰ ਲਾਉਣ ਨੂੰ।
ਹੋ ਹੁਣ ਵੀ ਮਾਖੀ ਜਾਂਦਾ ਮੈਂ ਦੋ ਸੌ ਬਾਰਾਂ ਹਜੇ ਮੈਨੂੰ ਹੋਰ ਵੀ ਵਿਖਾਉਂਦੇ ਸੀ, ਮੈਂ ਕਿਹਾ ਮੈਂ ਤਾਂ ਉਹ ਹੀ ਲਾਊਂ।
ਹੂੰ ਉਹੀ ਲਾਉਂਗਾ ਵੀ ਨਵ- ਨਵੀਆਂ ਵੀ ਖੋਜ ਦੇ ਵਿੱਚ ਆ ਗਈਆਂ, ਪਰ ਨਹੀਂ ਕਹਿੰਦੇ ਅਸੀਂ ਦੋ ਸੌ ਬਾਰਾਂ ਹੀ ਲਾਉਣਾ।
ਬਾਈ ਯਾਰ ਉਹ ਨਾ ਤਾਂ ਕੋਈ ਬਿਮਾਰੀ, ਇੱਕ ਉਹਦੀ ਹੋਰ ਬੜੀ ਬੜੀ ਵਧੀਆ ਜਿਹੀ ਸਿਫਤ ਹੈ, ਆਪਾਂ ਪਨੀਰੀ ਲਾਉਣੀ ਆ, ਪਨੀਰੀ ਲਾਤੀ, ਪਨੀਰੀ ਮੱਚਦੀ ਨਹੀਂ, ਦਿਨਾਂ 'ਚ ਹੀ ਉਹ ਪੰਜ ਚਾਰ ਬੂਟੇ ਕੱਢ ਜਾਂਦੀ ਉਹ ਇੱਕ ਬੂਟਾ ਹੀ, ਤੇ ਉਹ ਲਾਉਣ ਵਾਲੇ ਭੈਣ ਦੇ ਗਾਲਾਂ ਕੱਢਦੇ ਆ, ਅਰੇ ਆਹ ਕਿਹੜੇ ਭੈਣ।
ਹੂੰ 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 ਅੱਛਾ। ਹੂੰ ਹੂੰ ਸਹੀ ਗੱਲ ਆ। ਤੇ ਲਓ ਜੀ, ਆਹ ਗੱਲਬਾਤ ਹੋ ਗਈ, ਬੀਜ ਲੈ ਕੇ ਆਇਆ ਹੁਣ।
ਕੋਈ ਵੀ ਪਿੰਡ ਸਮਾਗ ਆ ਕੇ ਪੁੱਛ ਸਕਦਾ ਜੀ, ਇਹ ਆਪਣੀ ਚੈਲੰਜ ਹੈ।
ਲਓ ਜੀ ਸਮਾਗ, ਲਓ ਜੀ ਚੈਲੰਜ ਕਰਦੇ ਆ ਸਮਾਗ ਪਿੰਡ ਆ, ਪਿੰਡ ਵਾਲਾ।
ਹਾਂ, ਚੈਲੰਜ ਅੱਜ ਵੀ ਕਰਦਾ ਤੇ ਕੱਲ ਵੀ, ਛੇ ਸਾਲ ਪਹਿਲਾਂ ਵੀ।
ਹਾਂ, ਜੇ ਕੋਈ ਜੇ ਕੋਈ ਤੁਹਾਡੀ ਰਿਸ਼ਤੇਦਾਰੀ ਵੀ ਆ, ਕੋਈ ਯਾਰ ਦੋਸਤ ਆ ਤਾਂ ਹਾਂ ਸਮਾਗ ਆ, ਤੇ ਉੱਥੇ ਫੋਨ ਲਾ ਕੇ ਪੁੱਛ ਸਕਦੇ ਆ ਨੰਬਰਦਾਰ ਬਾਰੇ।
ਪਿੰਡ ਸਮਾਗ ਹੈ, ਗਿੱਦੜਬਾਹਾ ਬਲਾਕ ਹੈ। ਹਾਂ, ਪੁੱਛ ਸਕਦਾ ਫਿਊ ਨਹੀਂ, ਪਿੰਡ ਆਓ ਆਦਰੇ ਰਿਸ਼ਤੇਦਾਰਾਂ ਤੋਂ ਪੁੱਛੋ ਵੀ ਤੇ ਹੋਰ ਵੀ ਲੱਗਾ ਜੀ,
ਹਾਂ ਹੂੰ
ਨੰਬਰ ਵੀ ਬੋਲਦੇ, ਨੰਬਰ ਤਾਂ ਆਪਦਾ
ਉਹਦਾ ਛਿੱਤਰ ਲਾ ਲਿਓ।
ਹਾਂ
ਹਾਂਜੀ, ਚੁਰਾਨਵੇਂ ਛੇ ਸੌ ਚੁਤਾਲੀ ਜੀ,
ਨੰਬਰ ਬੋਲਦੇ ਆਪਦਾ ਜਿਹੜਾ ਹੈਗਾ।
ਜੀ, ਇੱਕ ਵਾਰੀ ਫੇਰ ਬੋਲੋ ਜੀ।
ਛਪੰਜਾ ਛੇ ਸੌ ਸੋਲਾਂ ਜੀ, ਚੁਰਾਨਵੇਂ ਛੇ ਸੌ ਚੁਤਾਲੀ ਛਪੰਜਾ ਛੇ ਸੌ ਸੋਲਾਂ, ਬਿੰਦਰ ਨੰਬਰਦਾਰ ਸਮਾਗ ਜੀ।
ਜੀ ਜੀ। ਲਓ ਜੀ, ਬਿੰਦਰ ਨੰਬਰਦਾਰ ਸਮਾਗ ਤੇ ਨੰਬਰ ਨੋਟ ਕਰ ਲਿਓ।
ਇਹ ਪੱਕਾ ਕੰਮ ਹੀ ਆਪਣਾ।
ਹਾਂ ਠੀਕ ਹੈ।
ਨਾ ਤਾਂ ਬਿਮਾਰੀ ਬਈ ਮੈਨੂੰ ਸੱਦ ਲਿਓ ਉਹਦੇ ਵੀ, ਜੇ ਪਨੀਰੀ ਮੱਚ ਗਈ ਮੈਨੂੰ ਸੱਦ ਲਿਓ, ਜੇ ਝਾੜ ਘਟ ਗਿਆ ਮੈਨੂੰ ਸੱਦ ਲਿਓ, ਫਿਰ ਇਹ ਛੇਤਾ ਵੀ ਲਾ ਦੋ ਤਾਂ ਵੀ ਘਟ ਜਾ ਮੈਂ ਜ਼ਿੰਮੇਵਾਰ।
ਹਾਂ ਲਓ ਜੀ, ਲਓ ਜੀ, ਠੀਕ ਹੈ। ਲਓ ਵੀ ਇੰਨੀਆਂ ਗਰੰਟੀਆਂ ਕੰਪਨੀ ਤੋਂ ਹਟ ਕੇ ਆਪਦੇ ਵੱਲੋਂ ਦੇਈ ਜਾਂਦੇ ਆ।
ਮੈਂ ਨਾ ਪੁੱਛਣ ਲਾ ਬਟਾ ਦੋ ਕਿੱਲੇ ਇੱਕ ਵਾਰੀ ਮੈਂ ਦਿੱਤੀ ਗਾਰੰਟੀ, ਥੋੜੀ ਤੇ ਕੋਈ ਗਾਰੰਟੀ ਨਹੀਂ ਕਿ ਤੁਸੀਂ ਕਿਹਾ ਮੇਰੇ ਝੋਨੇ 'ਚ ਖੜੇ ਹੋ।
ਹਾਂ ਸਹੀ ਗੱਲ ਆ ਜੀ। ਜੀ ਜੀ ਜੀ। ਰਾਜੇ ਬਾਈ, ਇੱਕ ਦੱਸੋ ਵੀ ਆਉਣ ਵਾਲਾ ਸਮਾਂ ਆ ਗਿਆ ਝੋਨੇ ਦਾ, ਝੋਨੇ ਦੇ ਵਿੱਚ ਪਹਿਲਾਂ ਵਾਲੀਆਂ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਆਪਣੀਆਂ ਆਲਰੇਡੀ ਜਿਹੜੀਆਂ ਚੱਲ ਰਹੀਆਂ ਸਕਸੈਸ ਆ, ਤੇ ਅਗਲੇ ਸਾਲ ਕੋਈ ਇਸ ਸਾਲ ਸੌਰੀ ਹੈ ਨਾ ਵੀ ਕੋਈ ਨਵੀਂ ਵੈਰਾਈਟੀ ਆ ਰਹੀ ਆ?
ਹਾਂਜੀ, ਤੇ ਢਿੱਲੋਂ ਸਾਹਿਬ, ਪਰਮਲ ਦੇ ਵਿੱਚ ਤਾਂ ਜਿਹੜੀ ਪੀ ਆਰ ਇੱਕ ਸੌ ਇਕੱਤੀ ਦੀ ਡਿਮਾਂਡ ਚੰਗੀ ਹੈ, ਠੀਕ ਹੈ, ਪੀ ਆਰ ਇੱਕ ਸੌ ਇਕੱਤੀ ਦੀ।
ਜੀ। ਪਰਮਲ ਦੇ ਵਿੱਚ ਪੀ ਆਰ ਇੱਕ ਸੌ ਜੀ
SUPER CR ਦੋ ਸੌ ਬਾਰਾਂ ਦੀ ਡਿਮਾਂਡ ਬਹੁਤ ਹੈ।
ਜੀ
ਜਿਹੜੀ ਇਸ ਵਾਰ ਨਵੀਂ ਵੈਰਾਈਟੀ ਹੈ ਸੀ ਆਰ ਤਿੰਨ ਸੌ ਇੱਕੀ, ਜਿਹੜੀ ਕਿ ਮਾਝੇ ਦੁਆਬੇ ਵਾਸਤੇ ਤਾਂ ਬਿਲਕੁਲ ਵਰਦਾਨ ਹੈ ਅਤੇ ਬਹੁਤ ਝਾੜ ਦਿੱਤਾ, ਉਹ ਵੈਰਾਈਟੀ ਦੀ ਡਿਮਾਂਡ ਚੰਗੀ ਹੈ।
ਹੂੰ ਜੀ ਜੀ ਜੀ
ਪੀ ਆਰ ਇੱਕ ਸੌ ਛੱਬੀ ਹੈਗਾ, ਉਹ ਜਿੰਨੇ ਕੁ ਏਰੀਏ ਜਿੰਨਾ ਲੱਗਦਾ ਓਨਾ ਲੱਗਣਾ ਹੀ ਲੱਗਣਾ।
ਹੂੰ ਹੂੰ
ਜਿਹੜੀਆਂ ਬਾਸਮਤੀ ਦੇ ਵਿੱਚ ਮੁੱਛਲ ਦੇ ਵਿੱਚ ਚੌਦਾਂ ਸੌ ਇੱਕ ਹੈ, ਅਠਾਰਾਂ ਛਿਆਸੀ ਹੈਗੀ, ਠੀਕ ਹੈ।
ਹੂੰ ਹੂੰ
ਦੂਜੀਆਂ ਜਿਹੜੀਆਂ ਸ਼ੋਰਟ ਡਿਊਰੇਸ਼ਨ ਵਾਲੀਆਂ ਵੈਰਾਈਟੀਆਂ ਬਾਸਮਤੀ ਦੀਆਂ ਪੰਦਰਾਂ ਸੌ ਨੌ ਹੈ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ ਹੈ, ਸਤਾਰਾਂ ਅਠਾਰਾਂ ਹੈ, ਗਿਆਰਾਂ ਇੱਕੀ, ਵੈਰਾਈਟੀਆਂ ਸਾਰੀਆਂ ਹੀ ਆਪਣੇ ਕੋਲ ਹੈਗੀਆਂ।
ਜੀ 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 ਸਾਰੀਆਂ ਟੋਟਲ
ਜਿਹੜੀਆਂ ਸ਼ੋਰਟ ਡਿਊਰੇਸ਼ਨ ਦੀਆਂ ਜਿਵੇਂ ਪੰਦਰਾਂ ਸੌ ਨੌ ਦੀ ਲਾਈਨ ਦੇ ਵਿੱਚੋਂ ਇੱਕ ਵੈਰਾਈਟੀ ਆਈ ਹੈ ਉੱਨੀ ਪਚਾਸੀ, ਉੱਨੀ ਪਚਾਸੀ ਵੈਰਾਈਟੀ ਵੀ ਇਸ ਵਾਰ ਆਪਾਂ ਕੋਈ ਕਿੱਲੇ ਦੋ ਦੋ ਕਿੱਲਿਆਂ ਦੀ ਲੋਕਾਂ ਨੂੰ ਦੇਵਾਂਗੇ ਉਹਦੀ।
ਉੱਨੀ ਪਚਾਸੀ ਦੇਵਾਂਗੇ, ਮਤਲਬ ਇਹ ਆਉਂਦੇ ਸਾਲ ਤੱਕ ਤਿਆਰ ਜਿਹੜੇ ਹੋ ਜੀ।
ਹਾਂਜੀ ਹਾਂ, ਪਰ ਉਹਦੀ ਜਿਹੜੀ ਖਾਸੀਅਤ ਹੈ ਜਿਹੜੀ ਯੂਨੀਵਰਸਿਟੀ ਨੇ ਦਿੱਤੀ ਆ, ਉਹ ਡੀ ਐਸ ਆਰ ਵਾਸਤੇ, ਸਿੱਧੀ ਬਿਜਾਈ ਵਾਸਤੇ
ਮਤਲਬ ਸੁੱਕੀ ਬਿਜਾਈ ਕਹਿ ਲੈਂਦੇ ਆਪਾਂ, ਸਿੱਧੀ ਬਿਜਾਈ ਜੀ।
ਆ। ਸੁੱਕੀ ਬਿਜਾਈ ਤੁਸੀਂ ਕਰੋਗੇ ਤਾਂ ਨੈਟ ਤੁਹਾਡੇ ਇੱਕ ਸੌ ਛੇ ਦਿਨ ਲੈਣੇ ਸਾਰੇ ਉਹਨੇ।
ਇੱਕ ਸੌ ਛੇ ਦਿਨ ਦੀ ਵੈਰਾਈਟੀ ਆ।
ਹਾਂ, ਉਹ ਵੈਰਾਈਟੀ ਜਿਹੜੀ ਹੈਗੀ ਹਰਬੀਸਾਈਡ ਟੋਲਰੈਂਟ ਦੀ ਵੈਰਾਈਟੀ ਹੈ, ਵੀ ਤੁਸੀਂ ਜਿਹੜਾ ਸਿੱਧੀ ਬਿਜਾਈ ਕਰਤੀ ਉਹਦੇ ਨਾ ਤੁਸੀਂ ਸਟੋਂਪ ਐਕਸਟਰਾ ਪਾਉਣੀ ਹੈ, ਨਾ ਤੁਸੀਂ ਕੋਈ ਰੈਫਟ ਪਾਉਣੀ ਹੈ, ਨਾ ਕੋਈ ਤੁਸੀਂ ਉਹਦੇ 'ਤੇ ਨੋਮਨੀ ਗੋਲਡ ਵਗੈਰਾ ਦੀ ਕੋਈ ਸਪਰੇਅ ਨਹੀਂ ਕਰਨੀ।
ਹੂੰ ਹੂੰ ਹੂੰ
ਜਦੋਂ ਤੁਹਾਨੂੰ ਪਤਾ ਲੱਗਦਾ ਪੱਚੀ ਤੀਹ ਦਿਨਾਂ 'ਤੇ ਵੀ ਯਾਰ ਇਹਦੇ ਵਿੱਚ ਝੋਨਾ ਵੀ ਬਹੁਤ ਉੱਗ ਰਿਹਾ ਆ, ਇਹਦੇ 'ਚ ਕੱਖ ਵੀ ਬਹੁਤ ਜ਼ਿਆਦਾ ਹੋ ਗਏ, ਇੱਕ ਦਸ ਪਰਸੈਂਟ ਪਰਸ਼ੂਟ ਦਵਾਈ ਆਉਂਦੀ ਜਿਹੜੀ ਆਪਾਂ ਪਹਿਲਾਂ ਗੁਆਰੀਆਂ 'ਤੇ ਕਰਦੇ ਹੁੰਦੇ ਸੀ, ਉਹਦੀ ਸਪਰੇਅ ਤੁਸੀਂ ਕਰ ਦੇਣੀ ਹੈ।
ਹੂੰ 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 ਅੱਛਾ।
ਢਿੱਲੋਂ ਸਾਹਿਬ ਯਕੀਨ ਕਰਿਓ, ਜਿਹੜਾ ਤੁਸੀਂ ਉੱਨੀ ਪਚਾਸੀ ਝੋਨਾ ਬੀਜਿਆ ਇਕੱਲਾ ਉਹੀ ਰਹੂਗਾ, ਵਿੱਚ ਉਹਦੇ ਕੋਈ ਚੋਭਾ ਹੈ, ਕੋਈ ਪਰਮਲ ਹੈ, ਕੋਈ ਵੀ ਨਦੀਨ ਹੈ, ਸਾਰਾ ਸਾਫ।
ਹੂੰ ਕੁਛ ਸਭ ਖਤਮ ਜੀ।
ਬੜੀ ਐਕਸੀਲੈਂਟ ਵੈਰਾਈਟੀ ਹੈ, ਸੱਠ ਮਣ ਤੱਕ ਜਿਹੜਾ ਉਹਦਾ ਝਾੜ ਹੈ।
ਸੱਠ ਮਣ ਤੱਕ ਦਾ ਝਾੜ ਆ
ਹਾਂ, ਇਹੀ ਵੈਰਾਈਟੀ ਜਿਹੜੀ ਇਸ ਵਾਰ ਨਵੀਂ ਜਿਹੜੀ ਆਊ।
ਜੀ। ਤੇ ਇੱਕ ਇਹ ਦੱਸ ਦਿਓ ਵੀ ਆਪਾਂ ਨਾ ਬੀ ਮਿਲ ਕਿੱਥੋਂ ਸਕਦਾ ਹੈਗਾ ਮਾਰਕੀਟ
ਇਹ ਵੀ ਜੇ ਕਿਸੇ ਨੇ ਵੀ ਹੁਣ ਐਡਵਾਂਸ 'ਚ ਹੀ ਲਿਜਾਣਾ ਤਾਂ ਪੰਜਾਬ ਬੀਜ ਭੰਡਾਰ ਗੁੜ ਬਾਜ਼ਾਰ ਗਿੱਦੜਬਾਹਾ ਮੰਡੀ, ਠੀਕ ਹੈ।
ਜੀ? ਗਿੱਦੜਬਾਹਾ ਮੰਡੀ ਇੱਥੋਂ।
ਜਿਹੜਾ ਹੋਰ ਕੋਈ ਪੰਦਰਾਂ ਵੀਹ ਦਿਨ ਦਾ ਜਾਂ ਮਹੀਨੇ ਤਾਈਂ ਜਿਹੜਾ ਕੋਈ ਆਊਗਾ, ਜਿਵੇਂ ਸਾਡੇ ਡਿਸਟਰੀਬਿਊਟਰ ਡੀਲਰ ਹੈਗੇ, ਉਹਨਾਂ ਕੋਲੇ ਵਿੱਚ ਆਊਗੀ।
ਹੂੰ ਹੂੰ ਜੀ ਜੀ। ਤੇ ਕਿੰਨੀਆਂ ਸਟੇਟਾਂ ਦੇ ਵਿੱਚ ਆਪਣਾ ਜਿਹੜਾ ਵੀ ਚੱਲ ਰਿਹਾ, ਵੈਰਾਈਟੀਆਂ ਚੱਲ ਰਹੀਆਂ
ਇੱਕ ਸੌ ਇਹ ਜਿਹੜਾ ਝੋਨਾ ਹੈ ਜਿਹੜਾ ਪੰਜਾਬ ਤੇ ਹਰਿਆਣਾ ਤੇ ਉੱਤਰਾਖੰਡ, ਤੇ ਕਣਕ ਦਾ ਜਿਹੜਾ ਆਪਣਾ ਸੀਡ ਹੈ ਉਹ ਮਤਲਬ ਜਿਵੇਂ ਯੂਪੀ ਲਾ ਲਓ, ਹਰਿਆਣਾ, ਰਾਜਸਥਾਨ, ਪੰਜਾਬ ਤਾਂ ਹੋ ਹੀ ਗਿਆ, ਉੱਤਰਾਖੰਡ ਹੋ ਗਿਆ, ਬਿਹਾਰ ਹੋ ਗਿਆ, ਇੱਧਰ ਬਹੁਤ ਮਤਲਬ ਜ਼ਿਆਦਾ ਜਾਂਦਾ।
ਜੀ? ਹਰਿਆਣਾ, ਉੱਤਰਾਖੰਡ। ਹੂੰ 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 ਜੀ ਜੀ
ਇੱਕ ਗੱਲ ਮੈਂ ਜਿਹੜੇ ਵੀਰ ਕਿਸਾਨ ਵੀਰ ਜਿਹੜੇ ਆਲੂ ਲਾਉਂਦੇ ਆ ਜਾਂ ਸਬਜ਼ੀਆਂ ਵਾਲੇ ਆ, ਉਹਨਾਂ ਵਾਸਤੇ ਇੱਕ ਬਾਸਮਤੀ ਦੀ ਵੈਰਾਈਟੀ ਬਹੁਤ ਵਧੀਆ ਹੈ, ਗੋਲਡਨ ਜ਼ੀਰੋ ਜ਼ੀਰੋ ਨੌ।
ਹੂੰ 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 ਜੀ।
ਨੈਟ ਉਹਨੇ ਇੱਕ ਸੌ ਵੀਹ ਦਿਨ ਲੈਣੇ ਆ ਜੀ, ਇੱਕ ਸੌ ਵੀਹ ਦਿਨ ਲੈਣੇ ਆ ਤੇ ਪਝੱਤਰ ਮਣ ਤੱਕ ਦਾ ਜਿਹੜਾ ਉਹਦਾ ਝਾੜ ਆਪਣੇ ਕੋਲੇ ਆਇਆ ਗਿਆ।
ਨੈਟ ਇੱਕ ਸੌ ਵੀਹ ਦਿਨ।
ਪਿਛਲੇ ਕਿਹੜੇ ਛੱਬੀ ਸਤਾਈ ਛੱਬੀ ਸਤਾਈ ਕੁਇੰਟਲ ਤੱਕ ਮਤਲਬ ਉਹ ਨਿਕਲਿਆ ਬੜੇ ਆਰਾਮ ਨਾਲ, ਬਹੁਤ ਘੱਟ ਟਾਈਮ ਦੀ ਵੈਰਾਈਟੀ ਹੈ।
ਠੀਕ ਹੈ ਜੀ।
ਪਰ ਜ਼ਿਮੀਂਦਾਰਾਂ ਨੇ ਜਿੱਥੋਂ ਵੀ ਕੋਈ ਬੀਜ ਲੈਣਾ ਹੈ, ਵਧੀਆ ਸੋਚ ਵਿਚਾਰ ਕੇ ਆਪਦਾ ਪੱਕਾ ਮਨ ਬਣਾ ਕੇ ਵੀ ਉਹ ਤੋਂ ਲਓ ਜਿਹੜਾ ਤੁਹਾਨੂੰ ਅੱਗੇ ਸਰਵਿਸ ਵੀ ਦਿੰਦਾ, ਠੀਕ ਹੈ।
ਜੀ ਜੀ ਹੂੰ ਸਰਵਿਸ ਵੀ ਦਿੰਦਾ, ਸਹੀ ਆ।
ਵੀ ਕੋਈ ਐ ਨਹੀਂ ਵੀ ਕੱਲ੍ਹ ਨੂੰ ਮੇਰੇ ਤੋਂ ਕੋਈ ਜ਼ਿਮੀਂਦਾਰ ਬੀਜ ਲੈ ਗਿਆ, ਮੈਨੂੰ ਫੋਨ ਕਰਕੇ ਪੁੱਛੇ ਜਾਂ ਸੱਦੇ ਤਾਂ ਮੈਂ ਕਹਿੰਦਾ ਜੀ ਮੇਰੇ ਕੋਲ ਟਾਈਮ ਹੀ ਨਹੀਂ, ਮੈਥੋਂ ਨਹੀਂ ਆਈਦਾ।
ਹੂੰ ਬਿਲਕੁਲ।
ਵੀ ਤੁਰੰਤ ਬੰਦੇ ਨੂੰ ਪਹੁੰਚਣਾ ਚਾਹੀਦਾ ਉਦੋਂ।
ਹਾਂ, ਕਈ ਵਾਰ ਬੰਦੇ ਹੋਰ ਵੀ ਬਾਹਰੋਂ ਵੀ ਵੇਚ ਦਿੰਦੇ, ਮੰਨੋ ਕਿ ਤੁਹਾਡਾ ਨਾਂ ਲੈ ਕੇ ਜਾਂ ਹੋਰ ਲੈ ਕੇ, ਉਦੋਂ ਬਾਅਦ ਸਰਵਿਸ ਨਹੀਂ ਦਿੰਦੇ ਨਾ, ਡੁਪਲੀਕੇਟ ਬਹੁਤ ਆ
ਹਾਂਜੀ ਹਾਂਜੀ ਹਾਂ, ਡੁਪਲੀਕੇਟ ਬਹੁਤ ਹੈ ਜੀ। ਇੱਕ ਢਿੱਲੋਂ ਸਾਹਿਬ ਤੁਹਾਨੂੰ ਮੈਂ ਮਾੜੀ ਥੋੜ੍ਹੀ ਜ਼ਿਮੀਂਦਾਰਾਂ ਨੂੰ ਹੋਰ ਪ੍ਰੋਬਲਮ ਦੱਸਦਾ।
ਜੀ।
ਹੁਣ ਜਿਵੇਂ ਆਹ ਵੈਰਾਈਟੀ ਖੜੀ ਹੈ ਜੀ ਢਿੱਲੋਂ ਸਾਹਿਬ, ਹੁਣ ਸੋਨੂੰ ਵੀ ਵੇਖਣ ਜਾਣ ਲੱਗਦਾ ਉਹ ਵੀ ਇਹਦੇ ਵਿੱਚ ਮਿਕਸਿੰਗ ਹੈ।
ਹਾਂਜੀ ਹਾਂਜੀ ਹਾਂ ਜੀ।
ਆਮ ਐਤਕੀ ਜਿੰਨੀਆਂ ਵੀ ਪੰਜਾਬ ਹਰਿਆਣੇ ਦੇ ਵਿੱਚ ਕਣਕਾਂ ਬੀਜੀ, ਜਿੱਥੇ ਵੀ ਬੀਜੀਆਂ ਵੀ ਨਾ, ਹਰੇਕ ਦੇ ਵਿੱਚ ਉੱਚੀਆਂ ਵੱਲੀਆਂ ਮਿਲਣਗੀਆਂ।
ਜੀ।
ਐਕਚੁਅਲੀ ਜ਼ਿਮੀਂਦਾਰ ਭਰਾ ਇਹਨੂੰ ਚੰਗੀ ਤਰ੍ਹਾਂ ਦੇਖਣ ਵੀ ਮਤਲਬ ਇੱਕ ਹੀ ਬੂਝਾ ਹੋਊਗਾ ਇਹ, ਠੀਕ ਹੈ।
ਹੂੰ ਹੂੰ
ਇਹਨੂੰ ਕਹਿੰਦੇ ਆ ਸੈਗਰੀਗੇਸ਼ਨ, ਇਹਨੂੰ ਕਹਿੰਦੇ ਆ ਜਿਹੜੀ ਪੰਜਾਬੀ ਸਮਝਾਈ ਗਈ, ਮਤਲਬ ਜਿਵੇਂ ਇੱਕ ਬੂਝਾ ਇਹ, ਇੱਕ ਬੂਝੇ ਦੇ ਵਿੱਚ ਮੰਨ ਲਓ ਪੰਜ ਜਾਂ ਸੱਤ ਸੰਖ ਹੈ, ਸੱਤ ਵੱਲੀਆਂ, ਜਿਹਦੇ ਵਿੱਚੋਂ ਦੋ ਤਿੰਨ ਵੱਲੀਆਂ ਉੱਪਰ ਨੂੰ ਹੈ ਤੇ ਦੂਜੀਆਂ ਵੱਲੀਆਂ ਇੱਕ ਬਰਾਬਰ ਹੈ।
ਜੀ। ਮਤਲਬ ਪੰਜਾਬੀ ਸਮਝਾਈਏ ਤਾਂ ਇਹ। ਹੂੰ ਹੂੰ ਜੀ। ਹੂੰ ਜੀ ਜੀ ਜੀ
ਤੇ ਇਹ ਮਿਕਸਿੰਗ ਨਹੀਂ, ਇਹ ਵੱਲੀ ਉਸੇ ਦੀ ਹੈ।
ਜੀ।
ਜਿਹੜਾ ਇਹਦਾ ਨਿਊਕਲੀਅਰ ਸੀਡ ਹੈ, ਜਿਵੇਂ ਤੁਹਾਡੇ ਕੋਲ ਨਿਊਕਲੀਅਰ ਸੀਡ ਲੱਗਿਆ ਹੋਇਆ ਹੈ, ਠੀਕ ਹੈ।
ਹੂੰ ਹੂੰ
ਇਹ ਨਿਊਕਲੀਅਰ ਸੀਡ ਦੇ ਵਿੱਚ ਕਈ ਵਾਰੀ ਜਦੋਂ ਆਪਾਂ ਮਤਲਬ ਕਰਦੇ ਹਾਂ ਵੈਰਾਈਟੀ ਨੂੰ ਅੱਗੇ ਲੈ ਕੇ ਜਾਂਦੇ ਹਾਂ, ਵੀ ਕੋਈ ਉਨੀ ਇੱਕੀ ਗੱਲ ਹੁੰਦੀ ਹੈ, ਕਈ ਕੰਪਨੀਆਂ ਜਾਂ ਕੋਈ ਜਿਹੜੇ ਬਰੀਡਿੰਗ ਅਫਸਰ ਹੈ ਉਹ ਮਾੜਾ ਮੋਟਾ ਗੱਲ ਸੋਚਦੇ ਆ, ਚਲੋ ਯਾਰ ਕੋਈ ਦਿੱਕਤ ਵਾਲੀ ਛੱਡੋ ਇਹਨੂੰ, ਕੋਈ ਜਾਣ ਦਿਓ, ਫਿਰ ਅੱਗੇ ਜਾ ਕੇ ਉਹਦੀ ਪ੍ਰੋਬਲਮ ਆਉਂਦੀ ਹੈ।
ਹੂੰ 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 ਹੂੰ
ਹੁਣ ਜਿਵੇਂ ਆਹ ਵੈਰਾਈਟੀ ਸਾਡੇ ਕੋਲ ਲੱਗੀ ਵੀ ਹੈ, ਘੱਟ ਤੋਂ ਘੱਟ ਵੀ ਇਹਦੇ ਸੱਤ ਸਾਲ ਪੱਕੇ ਹੈ।
ਹੂੰ
ਜਿੰਨਾ ਚਿਰ ਆਹ ਵੈਰਾਈਟੀ ਹੈ ਕੱਢਣੋਂ ਨਹੀਂ ਹਟਦੀ ਸੈਗਰੀਗੇਸ਼ਨ, ਉਹਨਾਂ ਚਿਰ ਵੈਰਾਈਟੀ ਅਸੀਂ ਅੱਗੇ ਰਿਲੀਜ਼ ਨਹੀਂ ਕਰਦੇ।
ਹੂੰ ਕਿਆ ਬਾਤ ਆ, ਇਹ ਚੀਜ਼ ਆ ਜਾਂਦੀ ਹੈ।
ਹਾਂਜੀ।
ਇੱਕ ਹੋਰ ਚੀਜ਼ ਦੱਸੋ ਵੀ ਆ ਜਿਹੜੇ ਆਪਾਂ ਲਾਉਣੇ ਸੀਡ ਲਾਉਣੇ ਆ, ਇਹ ਤੁਲ ਕੇ ਲੱਗਦਾ ਕਿ ਗਿਣ ਕੇ ਲੱਗਦਾ?
ਹੂੰ ਨਹੀਂ, ਇਹ ਨਾ ਸਾਡੇ ਕੋਲ ਜਿਹੜੇ ਵੀਹ ਤੋਂ ਲੈ ਕੇ ਪੰਜਾਹ ਗ੍ਰਾਮ ਤੱਕ ਸੀਡ ਹੁੰਦਾ, ਠੀਕ ਆ, ਉਸ ਉਸ ਤਰ੍ਹਾਂ ਹੀ ਸਾਰਾ ਸਾਰਾ ਸੀਡ ਲਾਉਂਦੇ ਹਾਂ ਅਸੀਂ, ਨਾ ਇਹ ਗਿਣ ਕੇ ਲੱਗਦਾ ਨਾ ਇਹ ਤੁਲ ਕੇ ਲੱਗਦਾ।
ਜੀ, ਉਸੇ ਤਰ੍ਹਾਂ ਹੀ ਲਾਉਣੇ ਆ, ਤੁਲ ਕੇ ਲੱਗਦਾ। ਠੀਕ ਆ ਜੀ ਮਿੱਤਰੋ, ਲਾਸਟ ਦੇ ਵਿੱਚ ਇਹੀ ਕਹਿਣਾ ਵੀ ਨੰਬਰ ਪਾਇਆ ਹੋਇਆ ਸਕਰੀਨ ਦੇ ਉੱਤੇ, ਤੁਸੀਂ ਸੰਪਰਕ ਕਰ ਸਕਦੇ ਹੋ ਤੇ ਕਿਸਾਨ ਦਾ ਵੀ ਆਪਾਂ ਨੰਬਰ ਦਿੱਤਾ ਸੀ, ਉਹਨਾਂ ਨਾਲ ਵੀ ਗੱਲ ਕਰ ਸਕਦੇ ਹੋ। ਬਾਕੀ ਤੁਸੀਂ ਦੇਖੇ ਆ ਦੋ ਸੌ ਬਾਰਾਂ ਹੋਰ ਵੈਰਾਈਟੀਆਂ ਜਿਹੜੀਆਂ ਵੀ ਆਈਆਂ ਤੁਹਾਡੇ ਆਸੇ-ਪਾਸੇ ਕਿਤੇ ਲੱਗੀਆਂ ਹੋਈਆਂ ਤਾਂ ਜ਼ਰੂਰ ਪਤਾ ਕਰ ਲਿਓ। ਜੇ ਕਿਸੇ ਭਰਾ ਨੇ ਬੀਜਿਆ ਤਾਂ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸੇ ਵੀ ਕਿਵੇਂ ਲੱਗੀ ਤੁਹਾਨੂੰ ਦੋ ਸੌ ਬਾਰਾਂ। ਤੇ ਬਾਕੀ ਜਿਹੜੀਆਂ ਕਣਕ ਦੀਆਂ ਵੈਰਾਈਟੀਆਂ ਆਉਣ ਵਾਲੇ ਸਮੇਂ ਦੇ ਵਿੱਚ ਮਿਲ ਜਾਣਗੀਆਂ ਤੇ ਹਰ ਤਰ੍ਹਾਂ ਦਾ ਬੀਜ ਤੁਹਾਨੂੰ ਮਿਲੂਗਾ, ਸਬਜ਼ੀਆਂ ਦੇ ਮਿਲਣਗੇ ਤੁਹਾਨੂੰ, ਕਣਕ, ਮੱਕੀ, ਜੋ ਵੀ ਕਿਸੇ ਤਰ੍ਹਾਂ ਦਾ ਵੀ ਸੀਡ ਲੈਣਾ ਤੁਹਾਨੂੰ ਹਰ ਤਰ੍ਹਾਂ ਦਾ ਸੀਡ ਇੱਥੇ ਮਿਲੂਗਾ। ਠੀਕ ਹੈ ਜੀ ਮਿੱਤਰੋ, ਵੀਡੀਓ ਵਧੀਆ ਲੱਗੀ ਤਾਂ ਕਰਿਓ ਸ਼ੇਅਰ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।